ਸੋ ਮਾਣੇ ਦੀ ਹੱਟੀ ਹੋਣ ਜਾ ਰਹੀ ਹੈ ਜੀ ਖਾਲੀ।
ਹੁਣ ਸਾਰੇ ਸੂਟ ਦਵਾਂਗੇ ਸੱਤਰ ਪਰਸੈਂਟ ਆਫ ਤੇ, ਲਾਦਾ ਸਟਾਕ ਕਲੀਅਰ ਸੇਲ ਮੇਲਾ। ਆ ਦੇਖੋ ਜੀ, ਪਹਿਲਾ ਆਰਟੀਕਲ ਜੀ, ਪਿਓਰ ਕਾਟਨ ਸੂਟ, ਨੈਕ ਤੇ ਕੀਤਾ ਵਰਕ ਬਹੁਤ ਸੋਹਣਾ, ਨਾਲ ਢਾਈ ਮੀਟਰ ਦਾ ਚੁੰਨੀ ਕਾਟਨ ਦੀ ਜੀ। ਸੂਟ ਬਾਜ਼ਾਰ ਵਿੱਚ ਛੇ ਸੌ ਰੁਪਏ ਦਾ, ਦੋ ਸੌ ਰੁਪਏ ਦਾ ਜੀ। ਆ ਲਓ ਜੀ, ਵੀ ਨੈਕ ਵਾਲਾ ਸੂਟ ਜੀ, ਦੇਖੋ ਨੈਕ ਤੇ ਕਿੰਨਾ ਕੰਮ ਕੀਤਾ ਹੋਇਆ, ਨਾਲ ਹੋਊਗੀ ਚੁੰਨੀ ਢਾਈ ਮੀਟਰ ਦੀ, ਨੈਕ ਤੇ ਵੀ ਕੰਮ ਆ, ਘੇਰੇ ਤੇ ਵੀ ਕੰਮ ਆ, ਸੂਟ ਆਊ ਕਾਟਨ ਦਾ।
ਹਾਂ ਬਿਲਕੁਲ।
ਬਾਜ਼ਾਰ 'ਚ ਸਾਢੇ ਛੇ ਸੌ ਸੱਤ ਸੌ, ਅਸੀਂ ਦਵਾਂਗੇ ਢਾਈ ਸੌ ਰੁਪਏ ਦਾ। ਆ ਲਓ ਪੰਜ metre all over pure cambric cotton ਜੀ, ਇਹ ਚ ਵੀ ਚੁੰਨੀ ਦੇ ਨਾਲ ਆ। ਪੰਜ metre all over cambric cotton ਲੋਕ ਵੇਚਦੇ ਚੁੰਨੀ ਦੇ ਬਿਨਾਂ ਪੰਜ ਸੌ ਦਾ, ਚੁੰਨੀ ਨਾਲ ਵੇਚਦੇ ਅੱਠ ਸੌ ਦਾ, ਅਸੀਂ ਦਵਾਂ ਚੁੰਨੀ ਸਣੇ ਤਿੰਨ ਸੌ ਦਾ ਜੀ।
ਹਾਂ
ਆ ਦੇਖੋ ਜੀ, ਮਸਲੀਨ ਕਾਟਨ ਸੂਟ ਜੀ, ਨੈਕ ਤੇ ਕਿੰਨਾ ਕੰਮ ਕੀਤਾ ਹੋਇਆ, ਬੁਟੀਕ ਸਟਾਈਲ ਸੂਟ ਨੇ ਸਾਰੇ ਜੀ। ਇਹ ਇਹ ਸੂਟ ਵੇਚਦੇ ਨੇ ਬਾਜ਼ਾਰ ਚ ਅੱਠ ਸੌ, ਨੌ ਸੌ, ਹਜ਼ਾਰ ਹਜ਼ਾਰ, ਅਸੀਂ ਤਾਂ ਚਾਰ ਚਾਰ ਸੌ ਸੂਟ ਜੀ।
ਹਾਂ
ਆ ਦੇਖੋ ਭਾਜੀ, ਆ ਸੂਟ ਦੇਖੋ ਭਾਜੀ, ਘੇਰਾ ਆ ਗਿਆ ਜੀ।
ਹਾਂਜੀ, ਇਹ ਗਲਾ ਆ ਗਿਆ, ਉਸ ਤੋਂ ਬਾਅਦ ਇਹ ਬਾਜੂ ਵਰਕ ਵੀ ਆ ਗਿਆ ਜੀ।
ਆ ਦਿਖਾਏ ਗੋਲਾ ਵੀਰੇ, ਆ ਭਾਜੀ ਬਾਜੂ ਦਿਖਾ ਦਿਓ ਜੀ। ਭਾਜੀ ਸਲਵਾਰ ਦੇ ਕਢਾਈ ਕੱਢੀ ਹੈ ਜੀ, ਭਾਈ ਚੁੰਨੀ ਫੈਂਸੀ ਹੈ ਜੀ।
ਹਾਂ ਹਾਂ,
ਸੂਟ ਭਾਜੀ ਬਾਜ਼ਾਰ 'ਚ ਵਿਕਦਾ ਸਤਾਈ ਸੌ ਰੁਪਏ ਦਾ।
ਇਹ ਨਾ ਹੁਣ ਕਹਿ ਦੀ ਵੀ ਤੁਸੀਂ ਪੰਦਰਾਂ ਸੌ ਦੇ ਦੋਗੇ ਕਿਤੇ।
ਉਹ ਵੀਰੇ ਪੰਦਰਾਂ ਸੌ ਕਿਉਂ ਦੇਵਾਂਗੇ?
ਹਾਂ, ਇਹ ਵੀ ਹੈ।
ਕਲੀਅਰ ਸੇਲ ਮਿਲਾ ਹਜ਼ਾਰ ਰੁਪਏ ਦਵਾਂਗੇ, ਹਜ਼ਾਰ ਰੁਪਏ ਦਾ ਵੀਰੇ, ਹਜ਼ਾਰ ਰੁਪਏ ਦਾ ਭਾਜੀ। ਤੇ ਜਿਹੜਾ ਬੰਦਾ ਕਰੂ ਵੀਡੀਓ ਨੂੰ ਵੱਧ ਸ਼ੇਅਰ ਕਰੂ, ਸ਼ੇਅਰ ਟੂ ਗਰੁੱਪ ਕਰੂ, ਚੰਗੇ ਕਮੈਂਟ, ਚਾਰ ਲੱਕੀ ਬਣਾ ਦਵਾਂ, ਚਾਰ ਬਿਲਕੁਲ ਫ੍ਰੀ ਜੀ।
ਤੇ ਇਹਦੇ ਵਾਸਤੇ ਪਰਚੇਸਿੰਗ ਵੀ ਕੋਈ ਨਹੀਂ ਕਰਨੀ, ਸਿਰਫ ਵੀਡੀਓ ਨੂੰ ਸ਼ੇਅਰ ਕਰਨਾ ਤੇ ਸ਼ੇਅਰ ਟੂ ਗਰੁੱਪ ਕਰਨਾ ਹੈ।
ਆ ਲੈ ਵੀਰੇ ਦੋ ਹਜ਼ਾਰ ਰੁਪਏ ਦਾ ਸੂਟ, ਫੁਲਕਾਰੀ ਡਿਜ਼ਾਈਨ। ਆ ਦੇਖੋ ਸਲਵਾਰ ਕੱਢੀ ਹੋਈ ਭਾਜੀ, ਰੇਟ ਦਿਖਾ ਦਿਖਾ ਚੈਲੰਜ ਕਰਦੇ ਆ, ਜ਼ਰੂਰਤ ਨਾ ਕਰਨੀਆਂ ਗੱਲਾਂ ਵਾਲੀਆਂ।
ਟਾਈਪ।
ਆ ਦੇਖੋ, ਚਾਹੇ ਲੈ ਲਓ ਕਾਟਨਾਂ, ਚਾਹੇ ਲੈ ਲਓ ਸ਼ਿਮਰਾਂ, ਦੋ ਦੋ ਹਜ਼ਾਰ ਦੀਆਂ ਸਾਰੇ ਸਾਰੇ ਦੇਖੋ।
ਜੀ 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 ਬਿਲਕੁਲ।
ਆ ਲਓ ਸ਼ਿਮਰ ਕੱਪੜਾ ਜੀ, ਆ ਵੀ ਲੱਗਿਆ ਦੋ ਹਜ਼ਾਰ ਭਾਜੀ।
ਜੀ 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 ਬਿਲਕੁਲ ਬਿਲਕੁਲ ਜੀ।
ਆ ਲਓ ਰੰਗ ਇਹ ਚ ਵੀ ਆਣਗੇ ਜਿੰਨੇ ਮਰਜੀ।
ਹਾਂ ਹਾਂ
ਇਹ ਭਾਜੀ ਤੁਹਾਨੂੰ ਸਾਰੇ ਕਰਤੇ ਆਪਾਂ ਅੱਠ ਅੱਠ ਸੌ ਚ। ਆ ਦੇ ਵੀਰੇ, ਹੁਣ ਜਿਹੜਾ ਧਮਾਕਾ, ਅਸਲੀ ਧਮਾਕਾ ਹੈ, ਅਠੱਤੀ ਸੌ ਦਾ ਸੂਟ ਸੀ ਭਾਜੀ, ਸਲਵਾਰ ਕੱਢੀ ਸਾਰੀ।
ਬਿਲਕੁਲ ਜੀ।
ਆ ਦੇਖੋ ਕੱਢਿਆ ਪੂਰਾ ਫਰੰਟ ਭਾਜੀ, ਪੂਰੀ ਪਿਓਰ ਸਿਲਕ ਲੱਗੀ, ਪੂਰੀ ਪਿਓਰ ਸਿਲਕ।
ਤੇ ਫਰੰਟ ਸਾਰਾ ਆ ਗਿਆ ਪੂਰਾ ਭਰਵਾ ਜਿਹਨੂੰ ਕਹਿ ਲਈਏ ਆਪਾਂ।
ਆਹ ਡਿਜ਼ਾਈਨ ਆ ਵੀਰੇ, ਆ ਚੁੰਨੀ ਦੇਖਿਓ ਵੀਰੇ।
ਬਿਲਕੁਲ ਜੀ। ਕੀ ਬਾਤ ਹੈ।
ਤੇ ਭਾਜੀ ਇਹ ਕਿੰਨੇ ਦੇ ਦਈਏ?
ਇਹ ਭਾਜੀ ਮੇਰੇ ਹਿਸਾਬ ਨਾਲ ਦਿਓਗੇ ਇਹ ਤਾਂ ਪੰਦਰਾਂ ਸੋਲਾਂ ਸੌ ਰੁਪਏ ਦਾ ਦਿਓਗੇ ਨਾ ਜੀ?
ਭਾਜੀ ਇਹ ਹਜ਼ਾਰ ਰੁਪਏ ਦਾ। ਸ਼ਿਮਰ ਕੱਪੜੇ ਉੱਪਰ ਮੋਰਨੀ ਦਾ ਡਿਜ਼ਾਈਨ,
ਜੀ ਹਾਂ। ਅੱਛਾ, ਇਹ ਭਾਜੀ ਇੱਕ ਮਿੰਟ, ਨਲਕੀ ਦਾ ਹੈਂਡ ਵਰਕ ਕੀਤਾ ਹੈ ਨਾ ਸਾਰਾ?
ਸਾਰਾ ਹੱਥ ਦਾ ਕੰਮ ਕੀਤਾ ਭਾਜੀ।
ਜੀ ਜੀ।
ਆ ਦੇਖੋ, ਆ ਨਾਲ ਪਹੁੰਚੇ ਜਾਊਗਾ, ਚਾਹੇ ਲੈ ਲਓ ਸਿੰਥੈਟਿਕ ਦੇ ਉੱਪਰ ਅੱਠ ਸੌ ਰੁਪਏ ਦੋ ਹਜ਼ਾਰ ਵਾਲਾ, ਚਾਹੇ ਲੈ ਲਓ ਪਾਰਟੀ ਵੇਅਰ ਅੱਠ ਸੌ ਰੁਪਏ ਦਾ, ਚਾਹੇ ਲੈ ਲਓ ਪਿਓਰ ਬ੍ਰਾਂਡਡ ਚੀਜ਼ ਕਾਟਨ ਦਾ ਕੱਪੜਾ ਵਿਦਆਊਟ ਲਾਈਨਿੰਗ ਬਣੂਗਾ, ਫੁਲਕਾਰੀ ਵਰਕ ਕਢਾਈ ਧਾਗੇ ਦੀ, ਚਾਹੇ ਸਿੱਪੀ ਸਤਾਰੇ ਲੈ ਲੈਂਦਾ ਧਾਗਾ, ਰੇਟ ਬਾਜ਼ਾਰ ਚ ਦੋ ਹਜ਼ਾਰ, ਸਾਡੇ ਕੋਲ ਅੱਠ ਸੌ ਰੁਪਏ ਦਾ ਬਸ।
ਹਾਂ ਹਾਂ ਹਾਂ, ਮਤਲਬ ਜਿੱਤੇ ਫੁਲਕਾਰੀ ਵਰਕ ਕੀਤਾ। ਬਿਲਕੁਲ ਜੀ। ਹਾਂ
ਆ ਲਓ ਜੀ, ਪੰਜ ਮੀਟਰ ਆਲ ਓਵਰ ਜਾਮ ਕਾਟਨ, ਗਰਮੀ ਵਾਲੀ ਤੋਹਫਾ ਨਾਲ ਚੁੰਨੀ ਹੋਊਗੀ ਪਿਓਰ ਦੀ ਪ੍ਰਿੰਟਡ, ਸੂਟ ਬਾਜ਼ਾਰ ਦਾ ਛੇ ਸੌ, ਅਸੀਂ ਦੇਵਾਂ ਢਾਈ ਸੌ ਰੁਪਏ ਦਾ।
ਹਾਂ
ਆ ਦੇਖੋ ਜੀ, ਪੰਜ ਮੀਟਰ ਪਿਓਰ ਕਰੇਬ ਦਾ ਸੂਟ, ਨਾਲ ਆਊਗੀ ਚੁੰਨੀ ਢਾਈ ਮੀਟਰ ਦੀ, ਸੂਟ ਬਾਜ਼ਾਰ ਦੇ ਵਿੱਚ ਛੇ ਸੌ ਰੁਪਏ, ਅਸੀਂ ਦੇਵਾਂਗੇ ਢਾਈ ਸੌ ਰੁਪਏ ਦਾ। ਆ ਦੇਖੋ ਜੀ, ਪੰਜ ਮੀਟਰ ਆਲ ਓਵਰ ਜਾਮ ਕਾਟਨ ਜੀ, ਇਹ ਸੂਟ ਭਾਜੀ ਪਤਾ ਹੀ ਆ ਪਲੇਨ ਕੱਪੜਾ ਮਿਲਦਾ ਪੰਜ ਸੌ ਰੁਪਏ ਦਾ, ਕਢਾਈ ਵਾਲਾ ਸੂਟ ਭਾਜੀ ਜਾਮ ਤੇ ਮਿਲਦਾ ਸੂਟ ਹਜ਼ਾਰ ਬਾਰਾਂ ਸੌ ਦੀ ਰੇਂਜ 'ਚ, ਨਾ ਚੁੰਨੀ ਮਸਲੀਨ ਦੀ ਆ, ਅਸੀਂ ਤੁਹਾਨੂੰ ਬਾਰਾਂ ਸੌ ਦੇਣਾ, ਅਸੀਂ ਦੇਣਾ ਪੰਜ ਸੌ ਰੁਪਏ ਸੂਟ ਜੀ।
ਹਾਂ ਹਾਂ, ਇੰਨੇ ਦਾ ਬਿਲਕੁਲ ਪਲੇਨ ਮਿਲਦਾ। ਬਿਲਕੁਲ। ਹਾਂ
ਆਹ ਦੇਖੋ ਜੀ, ਇਹ ਪੂਰੇ ਪਿਓਰ ਕਰੇਬ ਦੇ ਸੂਟ ਨੇ, ਪੂਰੇ ਪਿਓਰ ਕਰੇਬ ਦੇ ਸਾਰੇ ਭਾਜੀ ਭਰਵੇਂ ਸੂਟ ਆਣੇ ਨੇ।
ਹਾਂ ਹਾਂ ਜੀ ਜੀ। ਅੱਛਾ, ਇਹ ਸੂਟ ਸਾਰੇ ਭਰਵੇਂ ਆਣੇ ਆ ਨਾ ਜੀ?
ਦੇਖੋ ਕਢਾਈਆਂ ਕਿੰਨੀ ਸੋਹਣੀਆਂ ਕੱਢੀਆਂ ਹੋਈਆਂ ਉੱਪਰ ਜੀ, ਤੇ ਨਾਲ ਦਿਖਾ ਚੁੰਨੀਆਂ, ਚੁੰਨੀਆਂ ਦੀਆਂ ਭਾਜੀ ਭਾਰੀਆਂ ਢਾਈ ਢਾਈ ਮੀਟਰ ਦੀਆਂ।
ਹਾਂ ਹਾਂ,
ਇਹ ਸੂਟ ਬਾਜ਼ਾਰ 'ਚ ਵਿਕਦਾ ਚੌਦਾਂ ਸੌ, ਅਸੀਂ ਤੁਹਾਨੂੰ ਦੇਣਾ ਸੇਲ ਮਿਲੇ ਪੰਜ ਪੰਜ ਸੌ ਦੇ ਭਾਜੀ।
ਵਾਹ ਜੀ ਵਾਹ।
ਆਹ ਦੇਖੋ ਭਾਜੀ ਡਿਜ਼ਾਈਨ ਇੰਨੇ ਹੀ ਨਹੀਂ, ਆਹ ਦੇਖੋ ਕਰੇਬ ਲੈ ਲਓ, ਲੈ ਲਓ ਜਾਮ ਕੋਟਨ, ਆਹ ਦੇਖੋ ਜਾਮ ਕੋਟ ਸਾਰੇ ਭਾਈ, ਚੁੰਨੀਆਂ ਕੱਢੀਆਂ, ਜਾਮ ਕੋਟਨ ਸੂਟ ਲੈ ਲਓ, ਚਾਹੇ ਲੈ ਲਓ ਮਸਲੀਨ ਕੋਟਨ, ਸਾਰੇ ਸਾਰੇ ਮਰਜ਼ੀ ਲੈ ਲਓ ਭਾਜੀ, ਪੰਜ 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 ਸਾਰੇ ਸਾਰੇ ਜੈਪੁਰੀ ਕੋਟਨ ਜਿਹੜੇ ਭਾਜੀ ਬਾਜ਼ਾਰ ਵਿਕਦਾ ਹਜ਼ਾਰ ਪੰਦਰਾਂ ਸੌ।
ਹਾਂ ਜੀ ਜੀ। ਅੱਛਾ, ਸਾਰੇ ਦੁਪੱਟੇ ਵਰਕ ਵਾਲੇ ਆਣੇ ਨਾ ਜੀ। ਤੇ ਇੱਕ ਭਾਜੀ ਆਹ ਰਹਿ ਗਿਆ ਯਾਰ ਮੇਰੇ ਹਿਸਾਬ ਨਾਲ। ਹਾਂ,
ਆਹ ਦੇਖੋ ਚੁੰਨੀਆਂ ਕਢਾਈਆਂ ਵਾਲੀਆਂ ਸਾਰੇ ਭਾਈ ਸਾਡੇ ਕੋਲ ਮਿਲਨੇ ਪੰਜ ਪੰਜ ਸੌ ਚ।
ਬਿਲਕੁਲ।
ਆਹ ਦੇਖੋ ਭਾਜੀ ਆਲ ਓਵਰ ਮਸਲੀਨ ਕਾਟਨ ਜੀ, ਦੇਖੋ ਸੋਹਣੀ ਕਢਾਈ ਕੱਢੀ ਹੈ ਘੇਰੇ ਦੇ, ਕਢਾਈ ਦਿਖਾਏ ਪੂਰੀ ਪ੍ਰੋਪਰ ਜੀ।
ਹਾਂ, ਅੱਛਾ, ਇਹ ਮੈਂ ਦੇਖਦਾ ਮੈਂ ਕਢਾਈ ਦੀ ਫਿਨਿਸ਼ਿੰਗ ਵੀ ਬਹੁਤ ਜ਼ਬਰਦਸਤ ਆ ਨਾ ਭਾਜੀ।
ਭਾਜੀ ਇਹ ਪਾਰਟੀ ਵੇਲੇ ਵਿਆਹ ਵੀ ਹੈਗੇ, ਇਹ ਸੁਣਿਆ ਬਹੁਤ ਵਿਆਹ ਚੱਲਦੇ ਅੱਜ ਕੱਲ੍ਹ। ਦੇਖੋ ਨਾ ਸੂਟ ਲੈ ਕੇ ਆਏ ਆ।
ਜੀ ਜੀ।
ਆਹ ਦੇਖੋ ਵੀਰੇ, ਚੁੰਨੀ ਆਊ ਕੱਟ ਵਰਕ ਪੂਰੀ ਹੈਵੀ ਚੁੰਨੀ।
ਹਾਂ
ਇਹ ਸੂਟ ਭਾਜੀ ਬਾਜ਼ਾਰ ਦਾ ਰੇਟ ਬਣਾ ਦਿਓ ਕੀ ਇਹਦਾ। ਆਹ ਦੇਖੋ ਤੇਰਾਂ ਸੌ ਰੁਪਏ ਦਾ ਸੂਟ ਸੀਗਾ ਭਾਜੀ, ਤੇਰਾਂ ਸੌ ਰੁਪਏ ਵਾਲਾ ਭਾਜੀ, ਨਾਲ ਚ ਰੰਗ ਜਿੰਨੇ ਮਰਜ਼ੀ ਲੈ ਲਿਓ।
ਜੀ ਜੀ। ਤੇਰਾਂ ਸੌ ਰੁਪਏ ਦਾ। ਹਾਂ,
ਇਹ ਤੁਹਾਨੂੰ ਮਿਲਣਾ ਪੰਜ ਸੌ ਰੁਪਏ ਦਾ ਬਸ
ਅੱਛਾ ਭਾਜੀ, ਹਜ਼ਾਰ, ਬਾਰਾਂ ਸੌ, ਤੇਰਾਂ ਸੌ ਸਾਰੇ ਪੰਜ ਪੰਜ ਸੌ ਕਰਦੇ ਆ।
ਸਾਰੇ ਭਾਜੀ। ਆ ਦੇਖੋ ਜਾਮ ਕੋਟਨ ਦੇ, ਚਾਹੇ ਚਾਹੇ ਮਸਲੀਨ ਲੈ ਲਓ
ਇਹ ਸਾਨੂੰ ਨਾ ਪੰਦਰਾਂ ਵੀਹ ਡਿਜ਼ਾਈਨ ਹੈਗੇ ਨਾ ਇੱਥੇ।
ਭਾਜੀ, ਚਾਹੇ ਕੱਪੜੇ ਵੀ ਹੈਗੇ ਨੇ ਹਰ ਤਰ੍ਹਾਂ ਦੇ, ਜਾਮ ਕੋਟਨ ਲੈ ਲਓ, ਚਾਹੇ ਲੈ ਲਓ ਮਸਲੀਨ ਕਾਟਨ, ਚਾਹੇ ਗਲੇਸ ਕਾਟਨ, ਚਾਹੇ ਕੈਮਰਿਕ ਕਾਟਨ, ਚਾਹੇ ਚੁੰਨੀ ਭਾਰੀ ਚਾਹੇ ਹੌਲੀ, ਸਾਰੇ ਭਾਜੀ ਪੰਜ ਪੰਜ ਸੌ ਪੰਜ ਪੰਜ ਸੌ।
ਹਾਂ ਜੀ ਜੀ।
ਆ ਦੇਖੋ ਚੁੰਨੀਆਂ ਪੂਰੀਆਂ ਭਾਰੀ ਚੁੰਨੀਆਂ ਨੇ।
ਕਿਆ ਬਾਤ ਹੈ ਜੀ।
ਦੇਖੋ ਇਹ ਸਾਰੇ ਬਾਰਾਂ ਤੇਰਾਂ ਚੌਦਾਂ ਸੌ ਸੂਟ ਸੀ ਭਾਜੀ, ਸਾਰੇ ਆਪਾਂ ਲਾਏ ਨੇ ਪੰਜ ਪੰਜ ਸੌ ਫਲੈਟ।
ਹਾਂ ਹਾਂ ਹਾਂ, ਸਿਰਫ ਪੰਜ ਸੌ ਰੁਪਏ ਚ।
ਆ ਦੇਖੋ ਭਾਜੀ ਕੈਮਰਿਕ ਪਾਕਿਸਤਾਨੀ ਸਟਾਈਲ, ਜੈਪੁਰੀ ਸਟਾਈਲ।
ਹਾਂ,
ਆ ਦੇਖੋ ਸਾਰੇ ਆਰੀ ਵਰਕਾ ਸੂਟ ਭਾਜੀ।
ਅੱਛਾ, ਇਹ ਭਾਜੀ ਇੱਥੇ ਸਾਰਾ ਆਰੀ ਦਾ ਵਰਕ ਕੀਤਾ ਹੈ ਜੀ।
ਇਹ ਤੁਹਾਨੂੰ ਪਤਾ ਹੀ ਹੈ ਲੋਕ ਸੇਲਾਂ ਲਾਉਂਦੇ ਨੇ ਅੱਠ ਅੱਠ ਸੌ ਨੌ ਨੌ ਸੌ ਕਰਕੇ ਸੇਲਾਂ 'ਚ। ਇਹ ਸੂਟ ਭਾਜੀ ਵਿਕਦਾ ਹਜ਼ਾਰ ਬਾਰਾਂ ਸੌ, ਇਹ ਤੁਹਾਨੂੰ ਭਾਈ ਲੈਣਾ ਪੰਜ ਪੰਜ ਸੌ ਭਾਜੀ।
ਹਾਂਜੀ, ਬਿਲਕੁਲ। ਇਹ ਵੀ ਪੰਜ ਸੌ ਦੇਣੇ ਭਾਜੀ।
ਸਾਰੀ ਭਾਜੀ ਦੁਕਾਨ ਤੋਂ ਅੱਧੀ ਦਵਾ ਦੁਕਾਨ ਪੰਜ ਸੌ ਕਰੀ ਵੀ ਆਪਾਂ।
ਵਾਹ ਜੀ ਵਾਹ।
ਆਹ ਦੇਖੋ ਡਿਜ਼ਾਈਨ, ਚਾਹੇ ਲੈ ਲਓ ਬਲੈਕ, ਚਾਹੇ ਲਓ ਯੈਲੋ, ਚਾਹੇ ਲਓ ਗ੍ਰੀਨ, ਚਾਹੇ ਲਓ ਮਾਊਸ ਕਲਰ
ਹਾਂ, ਅੱਛਾ, ਇਹ ਮਤਲਬ ਪੂਰੀ ਦੁਕਾਨ ਖਾਲੀ ਕਰ ਦੇਣੀ ਆ, ਰੇਟ ਖਰੀਦ ਤੋਂ ਵੀ ਥੱਲੇ ਦੇਣੇ ਆ।
ਭਾਜੀ ਪੂਰੀ ਖਰੀਦ ਤੋਂ ਥੱਲੇ ਭਾਜੀ ਆਪਾਂ ਸਟਾਕ ਕਲੀਅਰ ਕਰ ਰਹੇ ਹਾਂ, ਆਪਾਂ ਸਾਰਾ ਸਟਾਕ ਚੁਕਾ ਰਹੇ ਹਾਂ ਆਪਾਂ। ਆਹ ਦੇਖੋ ਭਾਜੀ, ਆਹ ਵੀਡੀਓ ਦੇਖੋ, ਇਹ ਭਾਜੀ ਆਪਾਂ ਸੂਟ ਦੇਣਾ ਸੀ ਅੱਠ ਸੌ ਰੁਪਏ ਦਾ, ਪਰ ਹੁਣ ਜੋ ਮਨ ਬਣਿਆ ਬਸ ਕਲੀਅਰ, ਮਤਲਬ ਕਲੀਅਰੈਂਸ, ਇਹ ਵੀ ਲੈ ਪੰਜ ਸੌ ਨੂੰ ਹੀ ਭਾਜੀ, ਖਾਲੀ ਖਾਲੀ।
ਹਾਂ ਹਾਂ ਹਾਂ, ਇਹ ਵੀ ਪੰਜ ਸੌ ਖਾਲੀ ਕਰ ਦੇਣਾ ਸਾਰਾ ਮਾਲ ਹੀ।
ਦੇਖੋ ਰੰਗ ਜਿੰਨੇ ਮਰਜ਼ੀ ਲਿਓ, ਦੇਖੋ ਡਿਜ਼ਾਈਨ ਆ ਦੇਖੋ, ਉਹ ਡਿਜ਼ਾਈਨ ਲੈ ਲਓ ਚਾਹੇ ਲੈ ਲਓ ਇਹ ਡਿਜ਼ਾਈਨ
ਬਿਲਕੁਲ। ਹਾਂ, ਅੱਛਾ, ਮੈਂ ਦੇਖਦਾ ਪਿਆ ਕੋਈ ਇਹ ਕੱਲਾ ਕੱਲਾ ਸੂਟ ਨਹੀਂਗਾ, ਇਹ ਸਾਰੇ ਡਿਜ਼ਾਈਨ ਰੰਗ ਸਾਰੇ ਮਿਲ ਜਾਣਗੇ।
ਭਾਜੀ। ਆ ਦੇਖੋ, ਆ ਦਿਖਾਇਓ ਮੇਰਾ ਵੀਰ, ਆਹ ਸੀ ਚੌਦਾਂ ਸੌ ਵਾਲਾ, ਆਹ ਸੀ ਪੰਦਰਾਂ ਸੌ ਵਾਲਾ, ਇਹ ਵੀ ਪੰਜ ਸੌ ਤੇ ਇਹ ਵੀ ਪੰਜ ਸੌ ਆ ਬਸ।
ਬਿਲਕੁਲ। ਹਾਂ, ਕਿਆ ਬਾਤ ਹੈ ਜੀ, ਵਾਹ।
ਇਹ ਲੁੱਟ ਲਓ ਮੇਲਾ ਤਾਂ ਲੁੱਟ ਲਓ ਮੇਲਾ ਬਸ।
ਅੱਛਾ, ਮੈਂ ਦੇਖਦਾ ਪਿਆ ਜਿੰਨੇ ਜਿੰਨੇ ਸੂਟ ਦਿੰਦੇ ਪਿਆ ਉਹਨੇ ਉਹਨੇ ਤਾਂ ਕੱਲੇ ਦੁਪੱਟੇ ਰੱਖੇ ਨਾਲ।
ਪਰ ਇੱਕ ਭਾਜੀ ਆ ਚੁੰਨੀਆਂ ਦਿਖਾ ਦਿਓ ਪਹਿਲਾਂ ਪ੍ਰੋਪਰ ਦਿਖਾ ਦਿਓ। ਦੇਖੋ ਚੁੰਨੀਆਂ ਪਿਓਰ ਦੀਆਂ ਕੱਟ ਵਰਕ ਵਾਲੀਆਂ।
ਬਿਲਕੁਲ ਜੀ, ਬਿਲਕੁਲ।
ਇੱਕ ਮੇਰੀ ਬੇਨਤੀ ਬਾਰ-ਬਾਰ ਮੈਂ ਕਰਦਾ ਜੀ, ਇੱਕ ਮੇਰੀ ਗੱਲ ਸੁਣ ਲਓ ਪਿਆਰ ਨਾਲ, ਵੀ ਸਿਰਫ ਇਹ ਸਟਾਕ ਉਹਨਾਂ ਟਾਈਮ ਹੈ ਜਿਹਨੇ ਪਿਆ, ਕਿਸੇ ਗਾਹਕ ਨੇ ਵੀਹ ਦਾ ਮੇਰਾ ਨੂੰ ਕਹਿਣਾ ਮੈਨੂੰ ਮਾਲ ਦੇ, ਤੇ ਨਾ ਕਿਸੇ ਨੇ ਗੁੱਸਾ ਕਰਨਾ ਕਿ ਪਹਿਲਾਂ ਇੰਨੇ ਦਾ ਮਿਲਦੇ ਹੁਣ ਇੰਨੇ ਕਿਉਂ ਦੇ ਰਹੇ ਆ।
ਹਾਂ ਹਾਂ, ਬਿਲਕੁਲ ਜੀ। ਹਾਂ,
ਇਹ ਸਿਰਫ ਕਲੀਅਰ ਕਰ ਰਹੇ, ਮਤਲਬ ਕਲੀਅਰ ਕਰ ਰਹੇ ਆ।
ਇੱਕ
ਹਲੋ ਜੀ, ਆ ਗਈ ਬੁਟੀਕ ਸੂਟਾਂ ਦੀ ਵਾਰੀ।
ਹਾਂ,
ਆਹ ਸੂਟ ਭਾਈ ਤੁਹਾਨੂੰ ਪਤਾ ਹੀ ਹੈ, ਫੋਟੋਆਂ ਸੂਟ ਆਹ ਦਿਖਾਇਓ ਵੀਰ ਜੀ, ਫੋਟੋ ਦਿਖਾਇਓ
ਇਹ ਮੇਰੇ ਹਿਸਾਬ ਨਾਲ ਜਿੰਨਾ ਜਿੰਨਾ ਉੱਤੇ ਮਤਲਬ ਕੰਮ ਦਾ ਖਰਚਾ ਪੈਂਦਾ ਉਹਨੇ ਸੂਟ ਦੇਣੇ ਸਾਰੇ।
ਭਾਜੀ। ਮੈਂ ਤੁਹਾਨੂੰ ਰੇਟ ਦੀ ਸੁੱਟਣੀ ਨਹੀਂ ਕਿੰਨੇ ਦੇ ਰਹੇ, ਕੰਮ ਦਾ ਖਰਚਾ ਤਾਂ ਬਹੁਤ ਪੈਂਦਾ, ਸੂਟ ਦੇਣਾ ਪਾਉਣੇ ਨਹੀਂ ਦੇਣਾ।
ਹਾਂ ਹਾਂ, ਬਿਲਕੁਲ
ਆਹ ਦੇਖੋ ਆਹ ਭਾਜੀ ਫੋਟੋ ਆ ਹੈ ਨਾ, ਰੰਗ ਕੱਢ ਦੇ, ਇੱਕ ਬਚਿਆ ਹੈ ਮਾਲ ਨਹੀਂ, ਫਰੈਸ਼ ਮਾਲ ਆ।
ਜੀ ਜੀ ਜੀ। ਸਾਰਾ ਫਰੈਸ਼ ਮਾਲ ਹੈ ਜੀ।
ਆਹ ਭਾਜੀ ਪੰਦਰਾਂ ਸੌ ਰੁਪਏ ਦਾ ਸੂਟ, ਚੌਦਾਂ ਸੌ ਦਾ ਸੂਟ, ਜਿੰਨਾ ਮਰਜ਼ੀ ਬਾਜ਼ਾਰ 'ਚ ਵਿਕੇ, ਕੋਈ ਵਿੱਚ ਅਠਾਰਾਂ ਸੌ ਦਾ, ਅਸੀਂ ਤੁਹਾਨੂੰ ਸੂਟ ਦੇਣਾ ਭਾਈ ਸਿਰਫ ਛੇ ਸੌ ਰੁਪਏ ਦਾ।
ਬਿਲਕੁਲ। ਹਾਂ, ਸਿਰਫ ਛੇ ਸੌ ਰੁਪਏ 'ਚ ਭਾਜੀ।
ਬਾਜ਼ਾਰ 'ਚ ਮਿਲਦਾ ਅਠਾਰਾਂ ਸੌ ਦਾ ਇੱਕ, ਇਹਨਾਂ ਅਠਾਰਾਂ ਸੌ ਤਿੰਨ।
ਹਾਂ, ਅੱਛਾ, ਲੋਕੀ ਤੇ ਕਹਿੰਦੇ ਜੀ ਫੋਟੋ ਵਾਲਾ ਸੂਟ ਆ ਗਿਆ, ਪੰਦਰਾਂ ਸੌ ਥੱਲੇ ਗੱਲ ਹੀ ਨਹੀਂ ਕਰਦੇ।
ਵੀਰੇ ਸਿਰਫ ਪੰਦਰਾਂ ਦਿਨ ਲਈ ਤੁਹਾਨੂੰ ਉਹ ਦੇ ਦਾਂਗੇ। ਦੁਨੀਆ ਸਾਰੀਆਂ ਸੇਲਾਂ ਲਾਈਆਂ ਨੇ, ਇਹ ਪੂਰੇ ਪੰਜਾਬ ਸੇਲ ਲੱਗੀਆਂ ਨੇ, ਪਰ ਮਾਣੇ ਦੀ ਹੱਟੀ ਦੀ ਸੇਲ ਲੱਗ ਰਹੀ ਆ।
ਜੀ ਜੀ।
ਇਹ ਸਟਾਕ ਲਈ ਕੋਈ ਨਾ ਲਾ ਸਕਦਾ, ਨਾ ਕਿ ਲਾਇਆ ਚੁੱਕਾ ਕਿਦਾਂ ਦਾ।
ਵਾਹ ਜੀ ਵਾਹ।
ਆਹ ਦੇਖੋ ਫਿਰ ਨਵੀਂ ਚੀਜ਼, ਆਹ ਸਲਵਾਰ ਕੱਢੀ ਹੋਈ ਆ ਜੀ, ਚੁੰਨੀ ਡਿਜ਼ਾਈਨਰ ਆ ਜੀ।
ਹਾਂ, ਬਿਲਕੁਲ ਜੀ। ਹਾਂ, ਸਾਰਾ ਆ ਗਿਆ ਜੀ, ਬਿਲਕੁਲ।
ਘੇਰਾ ਕੱਢਿਆ ਬਹੁਤ ਸੋਹਣਾ, ਗਲਾ ਬਹੁਤ ਸੋਹਣਾ ਕੱਢਿਆ। ਇਹ ਭਾਜੀ ਸੂਟ ਦਾ ਰੇਟ ਸੀ ਬਾਈ ਸੌ ਰੁਪਈਆ, ਪਹਿਲਾਂ ਮਿਲਦਾ ਸੀ ਬਾਜ਼ਾਰ ਚੋਂ, ਸਾਡੀ ਦੁਕਾਨ ਤੇ ਰੇਟ ਸੀ ਪੰਦਰਾਂ ਸੌ, ਅਸੀਂ ਤੁਹਾਨੂੰ ਦੇਣ ਜਾ ਰਹੇ ਹਾਂ ਆਪਾਂ ਸਿਰਫ ਸਿਰਫ ਸਾਢੇ ਛੇ ਸੌ ਭਾਜੀ।
ਹਾਂ ਹਾਂ। ਜੀ ਜੀ। ਹਾਂ ਹਾਂ। ਸਾਢੇ ਛੇ ਸੌ ਚ ਇਹ ਜਗਮਗ ਕਰਦਾ ਹੈ ਹੈਂਡ ਵਰਕ ਵਾਲੇ ਭਰਵੇਂ ਪਹੁੰਚੇ ਵਰਕ ਵਾਲੇ ਸੂਟ।
ਭਾਜੀ ਇਹ ਰੰਗ ਬਲੈਕ ਸਾਢੇ ਛੇ ਸੌ ਦਾ, ਨੀਲਾ ਵੀ ਸਾਢੇ ਛੇ ਸੌ ਜੀ ਆ, ਤਾਂ ਪੀਲਾ ਵੀ ਸਾਢੇ ਛੇ ਸੌ ਜੀ ਆ।
ਵਾਹ, ਅੱਛਾ, ਇਹ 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 ਸਾਰੇ ਸੈੱਟ ਵਾਈਜ਼ ਮਾਲ ਰੰਗ ਸਾਰੇ ਹੈਗੇ ਨਾ ਜੀ?
ਚਾਹੇ ਰਾਇਲ ਬਲੂ ਲੈ ਲਓ, ਚਾਹੇ ਲੈ ਲਓ ਮਜੈਂਟਾ, ਚਾਹੇ ਲੈ ਲਓ ਨੀਲਾ, ਚਾਹੇ ਲੈ ਲਓ ਪੀਲਾ।
ਹਾਂ
ਰੇਟ ਬਾਜ਼ਾਰ ਦਾ ਪੰਦਰਾਂ, ਅਠਾਰਾਂ, ਸਤਾਰਾਂ, ਸਾਡੀ ਦੁਕਾਨ ਤੇ ਸਿਰਫ ਸਾਢੇ ਛੇ ਸੌ ਭਾਜੀ। ਆ ਲਓ ਜੀ ਪਿਓਰ ਕੈਮਰਿਕਾ, ਜਿਹੜੇ ਕਹਿੰਦੇ ਲੋਨ ਨਹੀਂ ਸੂਟ ਲਾਣੀ, ਸੂਟ ਲੈਣਾ ਬੁਟੀਕ ਵਾਲਾ, ਆ ਦਿਖਾਇਓ ਭਾਜੀ ਫੋਟੋ।
ਬਿਲਕੁਲ। ਹਾਂ, ਅੱਛਾ, ਇਹ ਵੀ ਫੋਟੋ ਵਾਲੇ ਸੂਟ ਹੀ ਆ ਗਏ ਨਾ ਜੀ?
ਇਹ ਇੰਸਟਾਗ੍ਰਾਮ ਵਾਲੇ ਸੂਟ ਨੇ ਭਾਜੀ, ਜਿਹਦੇ ਪਹੁੰਚੇ ਕੱਢੇ ਹੁੰਦੇ ਆ। ਇਹ ਦੇਖੋ, ਇਹ ਪਿਓਰ ਕੋਟਨ ਸੂਟ ਲੋਨ ਤੋਂ ਬਗੈਰ ਬਣੂਗਾ।
ਹਾਂ ਹਾਂ ਹਾਂ। ਜੀ ਜੀ। ਬਿਲਕੁਲ।
ਪਹੁੰਚੇ ਦੇਖੋ, ਚਾਹੇ ਦੇਖੋ ਬਾਜੂ ਕਢਾਈ।
ਹਾਂ ਹਾਂ।
ਇਹ ਸੂਟ ਵੀਰੇ ਸੀਗਾ ਪੰਦਰਾਂ ਸੌ ਵਾਲਾ, ਅਸੀਂ ਤੁਹਾਨੂੰ ਦੇਣਾ ਸਾਢੇ ਛੇ ਸੌ ਭਾਜੀ।
ਜੀ ਜੀ। ਸਾਢੇ ਛੇ ਸੌ ਰੁਪਏ 'ਚ, ਕਿਆ ਬਾਤ ਹੈ ਜੀ।
ਭਾਜੀ ਰੰਗ ਦੇਖੋ ਕਿੰਨੇ, ਇੱਕ ਤੋਂ ਇੱਕ ਰੰਗ ਨੇ, ਇੱਕ ਡਿਜ਼ਾਈਨ ਨੇ।
ਹਾਂ ਹਾਂ।
ਆਹ ਲਓ ਇੱਕ ਆਹ ਭਾਜੀ ਦੇਖੋ, ਇਹ ਜਿੱਥੋਂ ਲਿਆ ਮਾਲ ਆਪਾਂ ਲੜ ਕੇ ਲਿਆ ਵੀ ਵੀਰੇ ਅਸੀਂ ਸੇਲ ਲਾਉਣੀ ਆ, ਸਾਨੂੰ ਉਹ ਰੇਟ ਦੇ ਕੋਈ ਦਵੇ ਹੀ ਨਾ।
ਹਾਂ ਹਾਂ। ਹਾਂ ਬਿਲਕੁਲ ਜੀ।
ਇਹ ਭਾਜੀ ਪਿਓਰ ਲਿਨਨ ਕੱਪੜਾ ਜੀ, ਹਜ਼ਾਰ ਰੁਪਏ ਦਾ ਕੱਪੜਾ ਭਾਜੀ ਇਹ ਪਿਓਰ ਲਿਨਨ ਕੱਪੜਾ ਭਾਜੀ ਇਹ, ਨਾਲ ਚੁੰਨੀ ਆਊਗੀ ਬਹੁਤ ਸੋਹਣੀ ਢਾਈ ਮੀਟਰ ਦੀ।
ਹਾਂ ਹਾਂ। ਇਕੱਲਾ ਕੱਪੜੇ ਕੱਪੜੇ ਦਾ ਰੇਟ ਹਜ਼ਾਰ ਰੁਪਈਆ ਨਾ ਜੀ? ਹਾਂ। ਜੀ ਜੀ।
ਸਾਡੀ ਦੁਕਾਨ ਤੇ ਇੱਕ ਗੱਲ ਖਾਸ ਹੁੰਦੀ ਹੈ, ਸਾਡੀ ਦੁਕਾਨ ਚੁੰਨੀ ਕੀ ਛੋਟੀ ਨਹੀਂ ਹੁੰਦੀ।
ਇਹ ਕੋਈ ਚਾਦਰਾਂ ਜਿਹੜੇ ਦੁਪੱਟੇ ਜਿਹਨੂੰ ਆਪਾਂ ਕਹਿ ਲਈਏ।
ਮੈਂ ਕਿਹਾ ਭਾਜੀ ਤੁਹਾਨੂੰ ਦਿਖਾਉਂਦੇ, ਖੋਲ ਗੱਲਾਂ ਗੱਲਾਂ ਨਹੀਂ ਭਾਜੀ, ਫਿਰ ਖੋਲੋ ਦਿਖਾਉਂਦੇ ਆ। ਦੇਖੋ ਢਾਈ ਮੀਟਰ ਭਾਜੀ ਉਹ ਚੁੰਨੀ।
ਬਿਲਕੁਲ ਜੀ।
ਇਹ ਭਾਜੀ ਕੱਪੜਾ ਆਂਦਾ ਹਜ਼ਾਰ ਰੁਪਏ ਦਾ ਪਲੇਨ ਕੱਪੜਾ, ਚੁੰਨੀ ਨਾਲ ਸੂਟ ਪਤਾ ਬਾਜ਼ਾਰ ਬਾਰਾਂ ਸੌ ਰੁਪਏ ਦਾ, ਅਸੀਂ ਤੁਹਾਨੂੰ ਦਵਾਂਗੇ ਪੰਦਰਾਂ ਸੌ ਰੁਪਏ ਭਾਜੀ।
ਹਾਂ ਬਿਲਕੁਲ। ਤੇ ਭਾਜੀ ਵੀ ਫਾਇਦਾ ਥੋੜਾ, ਨੁਕਸਾਨ ਹੋਇਆ।
ਆ ਵੀਰੇ ਇੱਕ ਲੈਣਾ ਤੇ ਨਾਲ ਦੋ ਫਰੀ ਦੇਣੇ ਆ।
ਤੇ ਮਤਲਬ ਜੇ ਇੱਕ ਪੀਸ ਲੈਣਾ ਤੇ ਪੰਜ ਸੌ ਦੇਣਾ।
ਸੂਟ ਪੰਜ ਸੌ ਦਾ ਭਾਜੀ, ਪੰਜ ਸੌ ਦਾ ਭਾਜੀ, ਪੰਜ ਸੌ ਦਾ, ਪੰਜ ਸੌ ਦਾ ਸਾਢੇ ਬਾਰਾਂ ਰੇਟ ਪਰ ਲੱਗਿਆ ਵਾ, ਸਾਢੇ ਬਾਰਾਂ ਸੂਟ ਪੰਜ ਸੌ ਦਾ।
ਹਾਂ ਹਾਂ। ਕਿਆ ਬਾਤ ਹੈ ਜੀ।
ਇਹ ਜਿੰਨਾ ਮਰਜ਼ੀ ਸਟਾਕ ਲੈ ਲਿਓ, ਵਾਧੂ ਮਾਲ ਪਿਆ, ਰੇਟ ਮਿਲੂ ਸਿਰਫ ਸਿਰਫ ਪੰਜ ਸੌ ਜੀ।
ਬਿਲਕੁਲ।
ਆ ਲਓ ਭਾਜੀ ਅੱਜ ਦੀ ਵੀਡੀਓ ਤੋਹਫਾ ਜੀ।
ਹਾਂ ਹਾਂ।
ਇਹ ਦੇਖੋ ਸੂਟ ਕਿੱਡਾ ਪਿਆਰਾ ਸੂਟ ਹੈ ਜੀ।
ਅੱਛਾ, ਇਹ ਸਾਰੀ ਸਫਾਈ ਹੈ, ਸਫਿਸਟੀਕੇਟਡ ਪੀਸ ਵਾਲੀ ਆ ਗਈ ਨਾ ਜੀ?
ਭਾਜੀ ਨੈਕ ਦੇ ਵਰਕ ਦਿਖਾ ਦਿਓ, ਦਿਖਾ ਦਿਓ ਵਰਕ ਘੇਰੇ ਦਾ ਦਿਖਾ ਦਿਓ, ਚੁੰਨੀ ਦਾ ਵਰਕ ਜੀ।
ਜੀ ਜੀ।
ਇਹ ਪਿਓਰ ਚੁੰਨੀ ਦਾ ਸੂਟ ਭਾਜੀ ਆਇਆ ਵਾ, ਅੱਜੇ ਆਇਆ ਨਵਾਂ ਮਾਲ, ਇਹ ਵੀ ਪਾਤਾ ਸੇਲ ਦੇ ਵਿੱਚ ਹੀ।
ਵਾਹ ਜੀ ਵਾਹ। ਬਿਲਕੁਲ। ਹਾਂ।
ਇਹਦੀ ਵੀ ਕੱਢੀ ਆ ਭਾਜੀ ਬਾਜੂ, ਪਹਿਲਾਂ ਬਾਜੂ ਦਿਖਾ ਦਿਓ ਜੀ,
ਅੱਛਾ, ਬਾਜੂ ਵੀ ਕੱਢੀ ਹੋਈ ਨਾਲ। ਓਹ ਬਿਲਕੁਲ।
ਚਾਹੇ ਬਾਜੂ ਚਾਹੇ ਰੱਖੋ ਪਹੁੰਚਾ। ਆਹ ਦੇਖੋ ਚੁੰਨੀ ਕੱਟ ਵਰਕ ਵਾਲੀ ਚੁੰਨੀ ਆਊਗੀ ਪਿਓਰ ਦੀ।
ਜੀ ਜੀ।
ਇਹ ਭਾਜੀ ਸੂਟ ਦਾ ਰੇਟ ਬਣਾ ਦਿਓ ਪਹਿਲਾਂ
ਇਹ ਹੈਗਾ ਜੀ ਪੰਦਰਾਂ ਸੌ ਰੁਪਏ ਦਾ।
ਸਾਢੇ ਛੇ ਸੌ ਦਾ ਭਾਜੀ।
ਭਾਜੀ ਯਾਰ ਇੱਕ ਮਿੰਟ, ਮੈਂ ਕਹਿੰਦਾ ਯਾਰ ਤੁਸੀਂ ਕਰਦੇ ਕੀ ਵੀ ਪੰਦਰਾਂ ਦਿਨਾਂ ਵਾਸਤੇ? ਮੇਰੇ ਹਿਸਾਬ ਨਾਲ ਇਹ ਤਾਂ ਪੰਜ ਦਿਨ ਚ ਦੁਕਾਨ ਖਾਲੀ ਹੋ ਜਾਣੀ ਹੈ।
ਭਾਜੀ ਵੀਰੇ ਦੁਨੀਆ ਨੇ ਪੰਜਾਬ 'ਚ ਸਾਰੇ ਦੁਕਾਨਦਾਰ ਨੇ ਸੇਲ ਮੈਂ ਲਾਤੀ, ਸੇਲ ਮੈਂ ਲਾਤੀ, ਪਰ ਮਾਣੇ ਦੀ ਹੱਟੀ ਕਦੇ ਮੂੰਹ ਨਾਲ ਜਵਾਬ ਨਹੀਂ ਹੁੰਦੀ, ਕੰਮ ਨਾਲ ਜਵਾਬ ਹੁੰਦੀ ਆ।
ਹਾਂ, ਕਿਆ ਬਾਤ ਹੈ।
ਸਾਡੇ ਰੇਟ ਦੇਖੋ, ਐਵੇਂ ਸੇਲ ਕੋਈ ਲਾ ਕੇ ਦਿਖਾਓ ਕਿ ਲਾਉਂਦਾ ਜੀ।
ਮਤਲਬ ਲੋਕਾਂ ਦੇ ਫਾਇਦੇ ਕਰਕੇ ਆਪਾਂ ਜਵਾਬ ਦੇਣਾ।
ਭਾਜੀ ਬਿਲਕੁਲ ਪੰਦਰਾਂ ਸੌ ਸੂਟ ਸਾਢੇ ਛੇ ਸੌ ਦਾ ਭਾਜੀ। ਆ ਲਓ ਵੀਰੇ, ਆ ਜਾਓ, ਆ ਜਾਓ, ਗੋਟਾ ਪੱਤੀ ਲੈ ਜਾਓ।
ਵਾਹ ਜੀ ਵਾਹ।
ਆ ਲਓ, ਆ ਲਓ, ਆ ਵੀਰੇ ਗੋਟਾ ਪੱਟੀ ਵਾਲਾ ਸੂਟ, ਇਹ ਸੀਗਾ ਵੀਰੇ ਸਤਾਰਾਂ ਸੌ ਰੁਪਏ ਦਾ
ਜੀ ਜੀ ਜੀ। ਹਾਂ ਹਾਂ। ਅੱਛਾ, ਇਹ ਅੱਜ ਕੱਲ੍ਹ ਟ੍ਰੈਂਡਿੰਗ 'ਚ ਚੱਲਦਾ ਪਿਆ ਨਾ ਬਾਜ਼ਾਰ 'ਚ।
ਭਾਜੀ, ਪਫ ਵਰਕ। ਆ ਲਓ ਸਤਾਰਾਂ ਸੌ, ਸੱਤ ਸੌ ਰੁਪਏ ਦੇ ਜਾਓ
ਹਾਂ ਬਿਲ ਹੈ ਸਤਾਰਾਂ ਸੌ ਸੱਤ ਸੌ ਦਾ, ਹਜ਼ਾਰ ਰੁਪਈਆ ਉਡਾਤਾ ਸੂਟ ਤੋਂ।
ਭਾਜੀ, ਸੇਲ ਮਿਲ ਹਜ਼ਾਰ ਰੁਪਈਆ ਲਾਤਾ ਜੀ। ਚਲੋ ਜੇ ਤੁਸੀਂ ਮਸਲੀਨ ਲੈਣੀ ਤਾਂ ਵੀ ਲੈ ਜਾਓ, ਔਰਗੈਂਜਾ ਲੈਣਾ ਤਾਂ ਵੀ ਲੈ ਸੱਤ ਸੌ ਰੁਪਏ ਦਾ।
ਵਾਹ ਜੀ ਵਾਹ। ਹਾਂ ਬਿਲਕੁਲ ਜੀ।
ਲਓ ਆ ਲਓ ਔਰਗੈਂਜਾ ਚੁੰਨੀ ਕੰਟਰਾਸਟ ਨਾਲ
ਓਹ ਇਹ ਭਾਜੀ ਇਕੱਲੇ ਬੇਸ ਬੇਸ ਦੇ ਰੇਟ ਹੈ ਜਿਹੜੇ ਤੁਸੀਂ ਉਹਨਾਂ ਦੇ ਪੂਰੇ ਸੂਟ ਦੇਣ ਦੇ ਹੋ।
ਭਾਜੀ, ਕਲੀਅਰੈਂਸ ਮਤਲਬ ਕਲੀਅਰੈਂਸ ਮਤਲਬ ਕਲੀਅਰੈਂਸ। ਆ ਲਓ ਔਰਗੈਂਜਾ, ਆਹ ਨਹੀਂ ਲੈਣਾ, ਲਓ ਆ ਲੈ ਜਾਓ।
ਵਾਹ ਜੀ ਵਾਹ। ਹਾਂ ਹਾਂ
ਸ਼ੇਡ ਡਾਰਕ ਦਾ ਲਾਈਟ ਲੈ ਜਾਓ, ਇੱਕ ਪੀਸ ਨਹੀਂ ਪਿਆ, ਦੁਕਾਨ ਭਰੀ ਪਈ ਆ ਭਾਜੀ।
ਹਾਂ। ਮਤਲਬ ਭਰੀ ਪਈ ਹੈ, ਖਾਲੀ ਕਰਨੀ ਪਰ।
ਖਾਲੀ ਕਰਨੀ ਆ ਖਾਲੀ, ਸਿਰਫ ਪੰਦਰਾਂ ਦੀ ਸੇਲ ਮਿਲਣਾ ਬਸ।
ਜੀ ਜੀ।
ਕਿਸੇ ਗਾਹਕ ਨੂੰ ਇਹ ਨਾ ਲਾਂਭਾ ਦੇਵੇ ਕਿ ਪਹਿਲਾਂ ਇੰਨੇ ਹੁਣ ਇੰਨੇ ਦਾ ਕਿਉਂ ਆ, ਸਿਰਫ ਪੰਦਰਾਂ ਦਿਨ ਲਈ ਆ ਇਹ ਬਸ।
ਹਾਂ, ਉਸ ਤੋਂ ਬਾਅਦ ਰੇਟ ਦਾ ਪਤਾ ਨਹੀਂ ਜੀ।
ਆ ਲਓ ਅਠਾਰਾਂ ਸੌ ਵਾਲਾ ਸੱਤ ਸੌ ਭਾਜੀ, ਆ ਰੇਟ ਬੜਾ ਦਿਓ ਭਾਜੀ।
ਜੀ ਜੀ।
ਆ ਲਓ ਅਠਾਰਾਂ ਸੌ ਵਾਲਾ, ਸੱਤ ਸੌ ਦਾ ਭਾਜੀ।
ਅਠਾਰਾਂ ਸੌ ਵਾਲਾ ਜੀ, ਇਹ ਵੀ ਸਾਢੇ ਸੱਤ ਸੌ ਰੁਪਏ ਦਾ।
ਆ ਲਓ ਅਠਾਰਾਂ ਸੌ ਵਾਲਾ, ਸੱਤ ਸੌ ਦਾ ਭਾਜੀ।
ਬਿਲਕੁਲ ਜੀ।
ਜਿੰਨੇ ਭਾਜੀ ਸਮਾਰਟ ਸੂਟ ਔਰਗੈਂਜੇ ਦੇ ਸਾਰੇ ਸੱਤ ਸੱਤ ਸੌ ਪਾ ਕਰਤੇ ਆ, ਜਿੰਨਾ ਮਰਜ਼ੀ ਮਾਲ ਲੈ ਜਾਓ ਜੀ।
ਹਾਂ ਹਾਂ। ਵਾਹ ਜੀ ਵਾਹ।
ਉਹ ਸੀ ਭਾਈ ਰੰਗ ਡਾਰਕ, ਆਹ ਦੇਖੋ ਲਾਈਟ ਸ਼ੇਡ ਜੀ, ਵਾਈਟ ਸ਼ੇਡ ਨਾਲ ਆਊਗੀ ਕੰਟਰਾਸਟ ਸਲਵਾਰ।
ਹਾਂ ਹਾਂ।
ਇਹ ਸੂਟ ਭਾਜੀ ਬਾਜ਼ਾਰ 'ਚ ਵੇਚਦਾ ਚੌਦਾਂ ਸੌ ਪਚਾਨਵੇਂ, ਇੱਥੋਂ ਸੇਲ ਮਿਲਦਾ ਸਾਢੇ ਛੇ ਸੌ ਭਾਜੀ।
ਬਿਲਕੁਲ। ਹਾਂ।
ਚਾਹੇ ਸਲਵਾਰ ਪਲੇਨ ਲੈ ਲਓ, ਚਾਹੇ ਸਲਵਾਰ ਪ੍ਰਿੰਟ,
ਜੀ ਜੀ। ਅੱਛਾ, ਇਹ ਨਾ ਸਾਰੇ ਪ੍ਰਿੰਟ ਵੀ ਅਲੱਗ-ਅਲੱਗ ਆ ਜਾਣਗੇ ਨਾ ਜੀ?
ਪ੍ਰਿੰਟ ਸਲਵਾਰ ਨਾਲ ਕਢਾਈ ਆਊਗੀ ਜੀ, ਬਹੁਤ ਸੋਹਣਾ ਵਰਕ ਆਊਗਾ, ਚੁੰਨੀ ਆਊ ਢਾਈ ਮੀਟਰ ਦੀ।
ਜੀ ਜੀ ਜੀ।
ਸੂਟ ਬਾਜ਼ਾਰ 'ਚ ਵਿਕਦਾ ਵੀਰੇ।
ਅੱਛਾ, ਉਹ ਜਿਹੜੇ ਵਰਕ ਵਰਕ ਹੈਗੇ ਉਹ ਵੀ ਅਲੱਗ-ਅਲੱਗ ਆ ਜਾਣਗੇ ਨਾ ਜੀ?
ਹਾਂਜੀ ਭਾਜੀ, ਇੱਕ ਜਗ੍ਹਾ ਡਿਜ਼ਾਈਨ, ਇੱਕ ਡਿਜ਼ਾਈਨ ਬਹੁਤ ਨੇ।
ਹਾਂ ਹਾਂ।
ਇਹ ਰੇਟ ਤੁਹਾਨੂੰ ਫਲੈਟ ਦੇ ਦਾ ਆਪਾਂ, ਬਾਜ਼ਾਰ 'ਚ ਵੀਰੇ ਪੰਦਰਾਂ ਸੌ ਮਿਲੇ, ਚੌਦਾਂ ਸੌ, ਮਤਲਬ ਨਹੀਂ, ਸਾਢੇ ਛੇ ਸੌ ਸੂਟ ਭਾਜੀ।
ਵਾਹ ਜੀ ਵਾਹ।
ਆਹ ਦੇਖੋ ਭਾਜੀ ਬ੍ਰਾਂਡਡ ਕਾਟਨ, ਆਹ ਪੜਾਏ ਵੀਰੇ ਕੀ ਲਿਖਿਆ, ਹੰਡਰਡ ਪਰਸੈਂਟ ਆਰਗੈਨਿਕ ਕਾਟਨ ਜੀ।
ਬਿਲਕੁਲ। ਇਹ ਅੱਛਾ, ਇਹ ਕੰਪਨੀ ਦਾ ਨਾਮ ਆ ਗਿਆ।
ਇਹ ਭਾਜੀ ਬ੍ਰਾਂਡ ਦੇ ਸੂਟ ਨੇ ਸਾਰੇ।
ਹਾਂ ਹਾਂ ਹਾਂ।
ਇਹ ਭਾਜੀ ਸੂਟ ਤੁਹਾਨੂੰ ਮਿਲੂ ਸਲਵਾਰ ਕਢਾਈ ਵਾਲਾ।
ਬਿਲਕੁਲ ਜੀ। ਹਾਂ।
ਇਹ ਸੂਟ ਦਾ ਭਾਜੀ ਰੇਟ ਸੀ ਬਾਜ਼ਾਰ ਸੋਲਾਂ ਪਚਾਨਵੇਂ, ਸਤਾਰਾਂ ਪਚਾਨਵੇਂ, ਅਸੀਂ ਭਾਜੀ ਤੁਹਾਨੂੰ ਦੇ ਰਹੇ ਹਾਂ ਸੂਟ ਸਿਰਫ ਅੱਠ ਸੌ ਰੁਪਏ ਦਾ।
ਸਤਾਰਾਂ ਪਚਾਨਵੇਂ। ਭਾਜੀ ਯਾਰ, ਮੈਨੂੰ ਤਾਂ ਯਾਰ ਪਤਾ ਨਹੀਂ ਕਿੱਦਾਂ ਇਹ ਤੁਸੀਂ ਅੱਜ ਸਾਨੂੰ ਪੰਦਰਾਂ ਦਿਨ ਦੀ ਕਹਿੰਦੇ, ਪੰਜ ਦਿਨ ਚ ਦੁਕਾਨ ਖਾਲੀ ਹੋਣੀ ਹੈ।
ਭਾਜੀ ਕਰ ਦੇਣ ਗਾਹਕਾਂ ਦੇ ਮਨ ਦੀ ਮਰਜ਼ੀ ਹੈ, ਇਹ ਮੇਲਾ ਲੁੱਟਣਾ ਨਹੀਂ ਲੁੱਟਣਾ ਬਸ। ਇਹ ਆਖਰੀ ਵਾਰੀ ਮੈਨੂੰ ਲੱਗਿਆ ਤਾਂ ਮੇਲਾ ਦੁਬਾਰਾ ਲੱਗਣਾ ਨਹੀਂਗਾ।
ਬਿਲਕੁਲ।
ਆਹ ਦੇਖੋ ਚੁੰਨੀ ਮੱਲ ਚੁੰਨੀ ਜੀ, ਚੁੰਨੀ ਮੱਲ, ਦੁਪੱਟਾ ਦੇਖੋ ਭਾਜੀ, ਚਾਦਰ ਦੀ ਚੁੰਨੀ ਹੈ ਭਾਜੀ।
ਵਾਹ ਜੀ ਵਾਹ। ਹਾਂ ਵਾਹ। ਵਾਹ ਜੀ ਵਾਹ, ਖੁੱਲਾ ਡੁੱਲਾ ਚਾਦਰਾਂ ਵਰਗੇ।
ਸਿਰਫ ਸਿਰਫ ਭਾਜੀ ਅੱਠ ਸੌ ਰੁਪਏ ਸੂਟ, ਬਾਜ਼ਾਰ ਤੇ ਮੇਰੇ ਅਠਾਰਾਂ ਪਚਾਨਵੇਂ, ਸਤਾਰਾਂ ਦਾ ਕੋਈ ਮਤਲਬ ਨਹੀਂ।
ਹਾਂ।
ਨਾਲੇ ਇਹ ਬਚਿਆ ਹੋਇਆ ਮਾਲ ਨਹੀਂ ਭਾਜੀ, ਸਲਵਾਰ ਕੱਢੀ ਹੈ, ਫਰੈਸ਼ ਮਾਲ ਸਾਰਾ ਦੇਖੋ, ਜਿੰਨੇ ਮਰਜ਼ੀ ਭਾਜੀ ਇਹ ਦੇਖੋ, ਜਿੰਨੇ ਭਾਜੀ ਮਰਜ਼ੀ ਲਓ, ਚਾਹੇ ਪ੍ਰਿੰਟ ਲੈ ਲਓ, ਚਾਹੇ ਲੈ ਲਓ ਤੁਸੀਂ ਆ ਲਓ।
ਜੀ ਜੀ। ਅੱਛਾ, ਸਾਰੇ ਰੰਗ ਵੀ ਮਿਲ ਜਾਣਗੇ ਨਾ ਇਹ 'ਚ? ਮਤਲਬ ਜਿੰਨੇ ਰੰਗ ਆਉਂਦੇ ਸਾਰੇ ਆਪਣੇ ਕੋਲ ਹੈਗੇ ਆ ਜੀ। ਜੀ ਜੀ।
ਇੱਕ ਕੱਪੜੇ ਤੇ ਚਾਕਲੇਟ ਦੇ ਸੁਣਿਆ ਨਾਮ ਨਾ ਜੀ, ਇਹ ਚਾਕਲੇਟ ਭਾਜੀ ਤੁਹਾਨੂੰ ਪਤਾ ਹੀ ਆ।
ਜੀ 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 ਜੀ, ਚਾਕਲੇਟ ਆ ਗਿਆ।
ਇਹ ਭਾਜੀ ਕੱਪੜਾ ਦੇਵਾਂਗੇ ਸਿਲਕ ਚਾਕਲੇਟ ਵਾਲਾ, ਰੇਟ ਦੇਵਾਂਗੇ ਭਾਜੀ ਪਰਕਨਾਲ ਦਾ ਪੰਜ ਰੁਪਏ ਵਾਲਾ।
ਓਕੇ।
ਆ ਦੇਖੋ ਇਹ ਭਾਜੀ ਦੇਖੋ ਕਢਾਈ ਦਿਖਾਓ ਜੀ, ਨੈਕ ਦਿਖਾਇਓ, ਘੇਰਾ ਦਿਖਾਇਓ, ਆ ਚਾਹੇ ਰੱਖੋ ਬਾਜੂ, ਚਾਹੇ ਰੱਖੋ ਸਲਵਾਰ, ਤੁਹਾਡੀ ਮਰਜ਼ੀ ਹੈ ਜੀ।
ਬਿਲਕੁਲ ਜੀ। ਹਾਂ, ਨੈਕ ਤੇ ਆ ਗਿਆ, ਉਸ ਤੋਂ ਬਾਅਦ ਇਹ ਘੇਰਾ ਆ ਗਿਆ ਜੀ। ਜੀ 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 ਜੀ।
ਨਾਲ ਹੋਊਗੀ ਚੁੰਨੀ ਢਾਈ ਮੀਟਰ ਦੀ ਕੱਟ ਵਰਕ ਵਾਲੀ ਭਾਜੀ।
ਹਾਂ, ਅੱਛਾ, ਦੁਪੱਟੇ ਸਾਰੇ ਢਾਈ ਢਾਈ ਮੀਟਰ ਦੇ ਹੀ ਹੈ ਜੀ।
ਇਹ ਚੁੰਨੀ ਭਾਜੀ, ਚੁੰਨੀ ਕੋਈ ਛੋਟੀ ਨਹੀਂ ਹੁੰਦੀ ਆ। ਦੇਖੋ ਆ ਦੇਖੋ ਭਾਜੀ ਕੱਟ ਵਰਕ ਚੁੰਨੀ ਆ।
ਹਾਂ ਹਾਂ ਹਾਂ। ਓਹ ਵਾਹ ਜੀ। ਬਿਲਕੁਲ ਜੀ।
ਵੀਰੇ ਰੇਟ ਪੜਾ ਦੇ
ਇਹ ਆ ਗਿਆ ਭਾਜੀ ਸੋਲਾਂ ਸੌ ਰੁਪਈਆ ਜੀ।
ਭਾਜੀ, ਆਪਾਂ ਤੁਹਾਨੂੰ ਰੇਟ ਦੇਣਾ ਸਿਰਫ ਸਾਢੇ ਛੇ ਸੌ ਭਾਜੀ, ਲੁੱਟ ਲਓ ਮੇਲਾ।
ਇਹ ਵੀ ਸਾਢੇ ਛੇ ਸੌ ਹੀ। ਕਿਆ ਬਾਤ ਹੈ ਜੀ।
ਆ ਦੇਖੋ, ਆ ਦੇਖੋ ਵੀਰੇ ਹੋਲਸੇਲ ਡਿਜ਼ਾਈਨ ਜੀ।
ਹਾਂ ਹਾਂ।
ਇਹ ਭਾਜੀ ਸੂਟ ਬਾਜ਼ਾਰ 'ਚ ਜੇ
ਇਹ ਜਿੱਦਾਂ ਇਹ ਕਲਰ ਬਲੈਕ ਹੈ, ਬਲੈਕ ਕਲਰ ਦੀ ਵੀ ਬਲੈਕ ਚੱਲਦੀ ਹੈ ਨਾ ਜੀ?
ਭਾਜੀ ਇਹ 'ਚ ਰੰਗ, ਤੁਸੀਂ ਰੰਗ ਦੀ ਗੱਲ ਕਰੀ ਜਿੱਥੇ, ਆ ਦੇਖੋ ਰੰਗ, ਆ ਦੇਖੋ ਭਾਜੀ ਸਕਿਨ ਕਲਰ ਜੀ, ਸਕਿਨ ਕਲਰ ਭਾਜੀ, ਗ੍ਰੇ ਮਾਊਸ ਸ਼ੇਡ, ਆਹ ਡਿਜ਼ਾਈਨ ਅਲੱਗ, ਡਿਜ਼ਾਈਨ ਅਲੱਗ ਆ।
ਹਾਂ ਹਾਂ। ਅੱਛਾ, ਸਾਰੇ ਬਲੈਕ ਨਾਲ ਕੰਟਰਾਸਟ ਆਏ ਨੇ ਨਾ ਜੀ? ਬਿਲਕੁਲ ਜੀ, ਬਿਲਕੁਲ ਜੀ।
ਇਹ ਭਾਜੀ ਸੂਟ ਬਾਜ਼ਾਰ 'ਚ ਵਿਕਦਾ ਭਾਜੀ ਅਠਾਰਾਂ ਸੌ ਪਚਾਨਵੇਂ, ਉੱਨੀ ਸੌ ਪਚਾਨਵੇਂ।
ਹਾਂ ਹਾਂ।
ਇਹ ਜਿਹਨੂੰ ਮਰਜ਼ੀ ਦੀ ਫੋਟੋ ਪਾ ਕੇ ਡਿਜ਼ਾਈਨ ਪੁੱਛ ਲਓ, ਬਾਜੂ ਵਰਕ ਦੇ ਨਾਲ ਆਂਦਾ।
ਬਿਲਕੁਲ ਜੀ। ਹਾਂ। ਓਕੇ।
ਅਸੀਂ ਭਾਜੀ ਸੇਲ ਮੇਲੇ ਰੇਟ ਲਿਆ ਸੱਤ ਸੌ ਰੁਪਏ ਦਾ ਜੀ, ਸੱਤ ਸੌ ਰੁਪਏ ਦਾ ਭਾਜੀ।
ਸੱਤ ਸੌ ਰੁਪਏ ਦਾ, ਮਤਲਬ ਸਿਰਫ ਵਰਕ ਵਰਕ ਦੇ ਰੇਟ 'ਚ ਪੂਰਾ ਸੂਟ।
ਭਾਜੀ ਬਾਜ਼ਾਰ 'ਚ ਮਿਲੂਗਾ ਇੱਕ ਹਜ਼ਾਰ ਤੇ ਸੱਤ ਸੌ ਦਾ, ਸਾਡੇ ਕੋਲ ਇਕੱਲੇ ਸੱਤ ਸੌ ਰੁਪਏ ਦਾ ਸੂਟ।
ਹਾਂ ਹਾਂ। ਇਕੱਲੇ ਸੱਤ ਸੌ ਦਾ ਜੀ।
ਚੋਂ ਭਾਜੀ ਇੱਕ ਸੂਟ 'ਚ ਹਜ਼ਾਰ ਬਚ ਗਿਆ, ਜੇ ਪੰਜ ਸੂਟ ਵਾਲੇ ਪੰਜ ਹਜ਼ਾਰ ਬਚ ਗਿਆ ਭਾਜੀ।
ਹਾਂ ਹਾਂ।
ਆਹ ਦੇਖੋ ਰੰਗ ਚਾਹੇ ਉਹ ਲਓ, ਡਿਜ਼ਾਈਨ ਚਾਹੇ ਉਹ ਲਓ, ਡਿਜ਼ਾਈਨ ਚਾਹੇ ਲੈ ਲਓ ਆਹ ਵਾਲਾ।
ਵਾਹ ਜੀ ਵਾਹ। ਹਾਂ। ਜੀ ਜੀ ਜੀ। ਬਿਲਕੁਲ ਜੀ।
ਇਹ ਭਾਜੀ ਡਿਜ਼ਾਈਨ ਬੜੇ ਲੇਟੈਸਟ ਡਿਜ਼ਾਈਨ ਨੇ, ਜਿੱਥੇ ਮਰਜ਼ੀ ਦੇਖੋ ਇਸ ਤਰ੍ਹਾਂ ਫੈਲੇ ਹੋਏ ਨੇ ਸਾਰੇ ਭਾਜੀ, ਬਾਜੂ ਦੇ ਨਾਲ ਨੇ।
ਆਣੇ ਸਾਰੇ ਬਾਜੂ ਵਰਕ ਦੇ ਨਾਲ ਆ ਨਾ ਜੀ।
ਰੰਗ ਦੇਖੋ ਮਾਊਸ ਗ੍ਰੇ ਕਰੀ ਭਾਜੀ।
ਲੱਖ ਵਾਲਾ ਕੱਪੜਾ ਮੇਰੇ ਹਿਸਾਬ ਨਾਲ ਪੱਚੀ ਤੀਹ ਹਜ਼ਾਰ ਚ ਬਣਾ ਦੇਣਾ ਐਤਕੀ।
ਹੁਣ ਜਿਹਨੇ ਲੈਣਾ ਨਾ ਕੱਪੜਾ ਵਿਆਹ ਵਾਸਤੇ, ਜਿਹਦਾ ਅਕਤੂਬਰ 'ਚ ਵਿਆਹ ਵਾ, ਉਹ ਵੀ ਸੁਣ ਲਓ, ਹੁਣੇ ਲੈ ਜਾਓ ਕੱਪੜਾ, ਇਹ ਪਾਣੀ ਮਿਲਣੇ ਦੁਬਾਰਾ।
ਹੂੰ। ਹਾਂ ਹਾਂ।
ਜਿਹੜੇ ਅੱਜ ਮਿਲਨੇ ਤੀਹ ਹਜ਼ਾਰ ਰੁਪਏ, ਅਕਤੂਬਰ ਨੂੰ ਸੱਠ ਸੱਠ ਹਜ਼ਾਰ ਕੱਪੜਾ ਜੀ।
ਵਾਹ ਜੀ ਵਾਹ।
ਜਿਹੜੇ ਬੁਟੀਕ ਤੋਂ ਸ਼ੌਕੀਨ ਨੇ, ਹੁਣ ਮਾੜੇ ਵੀਡੀਓ ਧਿਆਨ ਨਾਲ ਦੇਖ ਲਓ ਇੱਕ ਵਾਰੀ, ਜਿਹੜਾ ਧਮਾਕਾ ਹੁਣ ਹੋਣਾ ਨਾ ਹੋਇਆ ਨਾ ਹੋਣਾ ਨਾ ਕਦੇ ਹੋਊਗਾ।
ਹਾਂ ਹਾਂ।
ਆਹ ਦੇਖੋ ਬਾਜੂ ਵਰਕ,
ਬਿਲਕੁਲ ਜੀ।
ਹਾਂ ਜੀ ਜੀ,
ਘੇਰਾ ਵਰਕ, ਨੈਕ ਵਰਕ, ਚੁੰਨੀ ਔਰਗੈਂਜਾ।
ਸਾਰੀ ਔਰਗੈਂਜਾ ਜੀ।
ਸੂਟ ਦਾ ਰੇਟ ਸੀਗਾ ਭਾਜੀ ਤੇਈ ਸੌ ਰੁਪਏ।
ਬਿਲਕੁਲ ਜੀ, ਇਹਨੂੰ ਆਪਾਂ ਸੈਮੀ ਸਟਿਚ ਕਹਿ ਲੈਂਦੇ ਨਾ ਭਾਜੀ।
ਆ ਦੇਖੋ ਲੱਗਿਆ ਸੈਮੀ ਸਟਿਚ ਭਾਜੀ, ਆ ਰੇਟ ਪੜਾ ਦਿਓ ਵੀਰੇ।
ਜੀ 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 ਜੀ।
ਤੇਈ ਸੌ ਰੁਪਏ ਦਾ ਸੂਟ ਤੁਹਾਨੂੰ ਕਿੰਨੇ ਦੇ? ਤੇਰਾਂ ਸੌ ਦੀ ਭਾਜੀ।
ਹਾਂ ਹਾਂ, ਹਜ਼ਾਰ ਰੁਪਏ ਦੇ ਦਿੱਤਾ ਜੀ।
ਭਾਜੀ ਹਜ਼ਾਰ ਰੁਪਏ ਚੱਕ ਲਓ ਭਾਜੀ। ਉਹ ਵੀ ਡਿਜ਼ਾਈਨ ਲੈ ਲਓ, ਆ ਲਓ, ਆਹ ਵੀ ਡਿਜ਼ਾਈਨ ਲੈ ਲਓ ਭਾਜੀ, ਆ ਲਓ।
ਵਾਹ ਜੀ। ਅੱਛਾ।
ਅਸੀਂ ਤੇਈ ਸੌ ਦਾ ਦੇ ਦੇ ਤੇਰਾਂ ਸੌ ਪਹਿਲਾਂ, ਹੁਣ ਕਲੀਅਰੈਂਸ ਕਰ ਰਹੇ ਆਪਾਂ ਹਜ਼ਾਰ ਰੁਪਏ ਦਾ ਭਾਜੀ।
ਬਿਲਕੁਲ।
ਆ ਦੇਖੋ, ਆ ਦੇਖੋ ਵੀਰੇ, ਇਹ ਭਾਜੀ ਬਾਜ਼ਾਰੋਂ ਨਹੀਂ ਮਿਲਨੇ, ਚਾਹੇ ਇਹ ਲੈ ਲਓ, ਇਹ ਹੋ ਗਿਆ ਗਰਲੀ ਸ਼ਰਟ ਮਾ, ਠੀਕ ਆ ਜੀ।
ਵਾਹ ਜੀ ਵਾਹ, ਕੀ ਬਾਤ ਹੈ ਜੀ। ਹਾਂ ਹਾਂ ਹਾਂ, ਬਿਲਕੁਲ ਜੀ।
ਆ ਦੇਖੋ, ਹੁਣ ਜਿਹੜੇ ਨੇ ਮਾਵਾਂ ਭੈਣਾਂ ਨੇ ਥੋੜੇ ਲੇਡੀਜ਼ ਸੂਟ ਸੂਟ ਪਾਣੇ ਆ, ਸਿੰਪਲ ਟਾਈਪ, ਸਾਦੇ ਟਾਈਪ।
ਬਿਲਕੁਲ ਜੀ।
ਆ ਦੇਖੋ ਭਾਜੀ, ਕੱਪੜੇ ਨੂੰ ਦੇਖੋ ਹੱਥ ਲਗਾ ਕੇ, ਇਹ ਕਿਤੋਂ ਮਿਲੂ ਨਹੀਂ ਆ ਪਾ ਦੇ।
ਓਹ ਕੀ ਬਾਤ ਹੈ। ਬਿਲਕੁਲ।
ਇਹ ਵਿੱਚੋਂ ਸੈਲਫ ਕਢਾਈ ਕੱਢੀ ਆ ਸਾਰੀ ਭਾਜੀ।
ਹਾਂ ਹਾਂ, ਬਿਲਕੁਲ ਜੀ।
ਆਹ ਦੇਖੋ, ਚੁੰਨੀਆਂ ਨੂੰ ਦਿਖਾਣਾ ਭਾਜੀ, ਸਲਵਾਰ ਕੱਢੀ ਆਊਗੀ ਭਾਜੀ, ਚੁੰਨੀ ਆਊਗੀ ਕੋਟੇ ਦੀ।
ਜੀ, ਸਲਵਾਰ ਨਾਲ ਵਰਕ ਵਾਲੀ ਆ ਗਈ ਜੀ। ਹਾਂ ਹਾਂ, ਅੱਛਾ, ਇਹ ਡਬਲ ਸ਼ੇਡ ਆ ਗਈ ਨਾ ਜੀ।
ਇਹ ਸੂਟ ਡਬਲ ਸ਼ੇਡ ਭਾਜੀ।
ਬਿਲਕੁਲ।
ਸੂਟ ਬਾਜ਼ਾਰ 'ਚ ਭਾਜੀ ਵਿਕੂਗਾ ਜੀ ਬਾਈ ਸੌ, ਤੇਈ ਸੌ, ਚੌਵੀ ਸੌ, ਪਰ ਸਾਡੇ ਕੋਲ ਸਿਰਫ ਆ ਪੰਦਰਾਂ ਦੇ ਲਈ ਆ।
ਹਾਂ ਹਾਂ,
ਜਿਹੜਾ ਪਹਿਲਾਂ ਲੈ ਗਿਆ ਉਹਦੇ ਵਾਸਤੇ ਹੀ ਆ, ਸਾਰੇ ਵਾਸਤੇ ਮਾਲ ਨਹੀਂ ਹੈਗਾ ਇਹ।
ਬਿਲਕੁਲ।
ਥੋੜੇ ਜਿਹੇ ਵੀਹ ਪੱਚੀ ਪੀਸ ਨੇ ਬਸ।
ਹਾਂ, ਇਹ ਵੀ ਹਜ਼ਾਰ ਰੁਪਏ ਦੇ ਜੀ।
ਰੇਟ ਭਾਜੀ ਹਜ਼ਾਰ ਰੁਪਏ ਦਾ ਭਾਜੀ, ਇਹ ਵੀ ਨਹੀਂ ਹਜ਼ਾਰ ਰੁਪਏ ਦਾ, ਇਹ ਵੀ ਹਜ਼ਾਰ ਰੁਪਏ ਦਾ ਭਾਜੀ, ਇਹੀ ਨਹੀਂ ਹਜ਼ਾਰ ਰੁਪਏ ਦਾ।
ਹਾਂ, ਅੱਛਾ।
ਆ ਲਓ, ਆ ਵੀ ਹਜ਼ਾਰ ਰੁਪਏ ਦਾ ਪਿਓਰ ਦਾ ਭਾਜੀ।
ਹਾਂ, ਓਏ ਬਿਲਕੁਲ ਜੀ।
ਇਹ ਪਿਓਰ ਕਰੇਪ ਦਾ ਸੂਟ ਹੈ ਜੀ, ਪਿਓਰ ਕਰੇਪ ਤੇ।
ਪਿਓਰ ਕਰੇਪ ਸੂਟ ਆ ਗਿਆ, ਨਾਲ ਪੂਰਾ ਹੈਂਡ ਵਰਕ ਆ ਗਿਆ।
ਹਾਂਜੀ, ਪਿਓਰ ਕਰੇਪ ਭਾਜੀ, ਬਿਲਕੁਲ ਜੀ ਬਿਲਕੁਲ। ਆ ਦੇਖੋ, ਆ ਦੇਖੋ, ਨਾਲ ਸਲਵਾਰਾਂ ਤਿੰਨ ਤਿੰਨ ਮੀਟਰ, ਨਾਲ ਚੁੰਨੀਆਂ ਢਾਈ ਢਾਈ ਮੀਟਰ ਦੀਆਂ, ਸਾਰੇ ਬੁਟੀਕ ਦੇ ਓਰੀਜਨਲ ਪੀਸ।
ਹਾਂ ਹਾਂ, ਬਿਲਕੁਲ ਜੀ। ਜੀ ਜੀ ਜੀ। ਹਾਂ, ਵਾਹ ਜੀ ਵਾਹ।
ਇਹ ਵੀ ਹਜ਼ਾਰ ਹਜ਼ਾਰ ਰੁਪਏ ਦੇ। ਆ ਲਓ, ਉਹੀ ਨਹੀਂ ਹਜ਼ਾਰ ਦੇ ਭਾਜੀ। ਆ ਲਓ, ਆ ਹੈਂਡ ਵਰਕ ਵੀ ਹਜ਼ਾਰ ਦਾ
ਓਏ ਭਾਜੀ, ਇਸ ਹਿਸਾਬ ਨਾਲ ਤਾਂ ਵਾਕਈ ਯਾਰ ਇਹ ਮੇਰੇ ਹਿਸਾਬ ਨਾਲ ਪੂਰੀ ਦੁਕਾਨ ਖਾਲੀ ਕਰ ਦੇਣੀ ਤੁਸੀਂ।
ਭਾਜੀ। ਓਏ ਉਹ ਵੀ ਨਹੀਂ ਹਜ਼ਾਰ ਰੁਪਏ ਦਾ ਭਾਜੀ, ਆ ਵੀ ਹਜ਼ਾਰ ਰੁਪਏ ਦਾ। ਇਹ ਸਿਲਕ ਵਾਲਾ ਵੀਰੇ, ਆ ਲਓ, ਪਿਓਰ ਪਾੜਾ ਸਿਲਕ ਭਾਜੀ।
ਵਾਹ ਜੀ ਵਾਹ। ਜੀ ਜੀ।
ਪਾੜਾ ਸਿਲਕ ਪਲੇਨ ਹਜ਼ਾਰ ਬਾਰਾਂ ਸੌ ਦੀ ਮਿਲਦੀ ਹੈ। ਚੁੰਨੀ ਚੁੰਨੀ ਚਨੌਨ ਦੀ ਵੀਰੇ, ਮਾੜਾ ਜ਼ੂਮ ਕਰ ਦਿਖਾਈ।
ਹਜ਼ਾਰ ਰੁਪਏ ਬੇਸ ਬੇਸ ਨੂੰ ਪਕਿਆ ਲਈਏ।
ਚੁੰਨੀ ਚਨੌਨ ਮਤਲਬ ਚਨੌਨ, ਹਜ਼ਾਰ ਰੁਪਏ ਚੁੰਨੀ ਲਿਆ ਦੋ, ਚੈਲੰਜ ਖੁੱਲਾ ਦਿੰਨੇ ਆਪਾਂ।
ਓਹ ਚਿਨੌਨ ਜੀ ਕਹਿੰਦੇ ਤਾਂ ਚਿਨੌਨ ਹੋਊਗੀ।
ਆਲ ਓਵਰ ਪਿਓਰ ਚਾਕਲੇਟ ਕਪੜਾ ਜੀ। ਗਲਾ ਦਿਖਾ ਦਿਓ, ਘੇਰਾ ਦਿਖਾ ਦਿਓ। ਆ ਆਊਗੀ ਬਾਜੂ ਦਿਖਾ ਰੱਖ ਪਹੁੰਚਾ, ਨਾਲ ਆਊਗੀ ਚੁੰਨੀ ਢਾਈ ਮੀਟਰ ਦੀ।
ਹਾਂ ਹਾਂ। ਜੀ ਜੀ।
ਰੇਟ ਦਿਖਾ ਦੇ ਵੀਰੇ,
ਰੇਟ ਇਹਦਾ ਵੀ ਭਾਜੀ ਅਠਾਰਾਂ ਸੌ ਰੁਪਈਆ ਜੀ।
ਅਠਾਰਾਂ ਸੌ ਰੇਟ ਹੈ ਭਾਜੀ, ਅੱਠ ਸੌ ਰੁਪਏ ਲੈ ਜਾਓ।
ਹਾਂ ਹਾਂ, ਵਾਹ।
ਆ ਦੇਖੋ, ਆ ਵੀ ਹਜ਼ਾਰ ਰੁਪਏ ਭਾਜੀ।
ਓਕੇ।
ਆ ਲੈ ਵੀਰੇ, ਸਿਲਕ ਪਿਓਰ, ਆ ਵੀ ਹਜ਼ਾਰ ਰੁਪਏ ਦਾ
ਜੀ ਜੀ। ਯਾਰ ਭਾਜੀ, ਤੁਸੀਂ ਤਾਂ ਇਸ ਹਿਸਾਬ ਨਾਲ ਮਤਲਬ ਲੱਖਾਂ ਰੁਪਈਆ ਬਚਾ ਨੇ ਲੋਕਾਂ ਦੇ ਤਾਂ।
ਭਾਜੀ। ਬਸ ਮੈਂ ਇੱਕੋ ਗੱਲ ਬੇਨਤੀ ਕਰਦਾ ਹਾਂ ਬਾਰ-ਬਾਰ, ਜਿਨ੍ਹਾਂ ਦੇ ਅਕਤੂਬਰ ਨਵੰਬਰ ਵਿਆਹ ਨੇ, ਸਤੰਬਰ ਦੇ ਵਿਆਹ ਨੇ, ਉਹ ਅੱਜ ਹੀ ਲੈ ਜਾਓ ਕੱਪੜਾ, ਤੁਹਾਡਾ ਬਹੁਤ ਫਾਇਦਾ ਹੋਊਗਾ ਭਾਜੀ।
ਮਤਲਬ ਸੋਨਾ ਪਹਿਲਾਂ ਖਰੀਦ ਕੇ ਉਹਨੇ ਪੈਸੇ ਨਹੀਂ ਬਚਣੇ ਜਿੰਨੇ ਸੂਟਾਂ 'ਚ ਬਚ ਜਾਣੇ ਆ ਜੀ।
ਆ ਦੇਖੋ ਵੀਰੇ, ਆ ਦੇਖੋ ਸੂਟ, ਮਾੜੇ ਰੇਟ ਪੜਾਇਓ
ਬਿਲਕੁਲ ਜੀ। ਇਹ ਆ ਗਿਆ ਜੀ ਉਨਤਾਲੀ ਸੌ ਰੁਪਏ ਦਾ ਜੀ।
ਭਾਜੀ, ਹਜ਼ਾਰ ਰੁਪਏ ਦਾ ਦੇਣਾ ਭਾਜੀ।
ਇਹ ਵੀ ਹਜ਼ਾਰ ਰੁਪਏ ਦਾ ਜੀ।
ਆ ਦੇਖੋ, ਪਿਓਰ ਸੂਟ ਨੇ ਭਾਜੀ, ਪਿਓਰ ਦੇ।
ਓਹ ਜੀ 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 ਜੀ।
ਕੋਈ ਛੱਬੀ ਸੌ, ਕੋਈ ਤਿੰਨ ਹਜ਼ਾਰ, ਕੋਈ ਅਠਾਈ ਸੌ, ਕੋਈ ਪੈਂਤੀ ਸੌ, ਕੋਈ ਚਾਰ ਹਜ਼ਾਰ ਰੁਪਏ ਦਾ ਸੂਟ ਵੀ ਆ ਇਹਦੇ ਵਿੱਚ।
ਹਾਂ, ਓਕੇ।
ਇਹ ਸਿੰਗਲ ਰੁਪਏ ਸੂਟ ਲਾਇਆ ਸਿਰਫ, ਸਾਰਾ ਸਟਾਕ ਨਹੀਂ, ਹਜ਼ਾਰ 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 ਭਾਜੀ।
ਸਾਰੇ ਹਜ਼ਾਰ ਹਜ਼ਾਰ ਰੁਪਏ ਜੀ।
ਆ ਲਓ, ਤੁਹਾਨੂੰ ਇੱਕ ਹੋਰ ਦਿਖਾਨਾ।
ਜੀ ਜੀ, ਬਿਲਕੁਲ।
ਆ ਲਓ, ਆ ਫਰਕਾ ਵਾਲੀ ਸੂਟ ਦੀ ਵੀਡੀਓ ਨਹੀਂ ਪਾਉਂਦੇ ਲੋਕੀ ਨਾ ਵੀਰੇ।
ਓਕੇ। ਉਹ ਕੋਈ ਲੋਕੀ ਕਮਾਉਂਦੇ ਨਾ ਉਹਦੇ ਚੋਂ ਤਾਂ ਕਰਕੇ।
ਵੀਰੇ ਲੋਕੀ ਪਾਉਂਦੇ ਬਿਆਲੀ ਸੌ ਰੁਪਏ ਸੂਟ, ਪੰਤਾਲੀ ਸੌ ਰੁਪਏ ਸੂਟ, ਠੀਕ ਹੈ ਜੀ।
ਓਕੇ ਓਕੇ।
ਆਹ ਤੁਹਾਨੂੰ ਦਿਖਾਨਾ। ਆਹ ਭਾਜੀ ਫਰੰਟ ਦਿਖਾਇਆ ਪ੍ਰੋਪਰ ਪੂਰਾ ਹੈਵੀ, ਆ ਦੇਖੋ।
ਹਾਂ, ਇਹ ਸਾਰਾ ਫਰੰਟ ਭਰਵਾ ਆ ਗਿਆ ਜੀ।
ਹਾਂਜੀ, ਆਹ ਭਾਜੀ ਬਾਜੂ ਕੱਢੀ ਹੈ ਜੀ, ਆਹ ਪਹੁੰਚਾ ਕੱਢਿਆ ਹੈ।
ਹਾਂ, ਨਾਲ ਦੋਨੇ ਚੀਜ਼ਾਂ ਆ ਗਈਆਂ।
ਇਹ ਭਾਜੀ ਸੂਟ ਦਾ ਰੇਟ ਨਾ ਬਾਜ਼ਾਰ 'ਚ ਬਿਆਲੀ ਪੰਤਾਲੀ ਸੌ ਹੁੰਦਾ, ਸਾਡੇ ਕੋਲ ਸੀਗਾ ਚੌਂਤੀ ਸੌ ਰੇਟ।
ਹਾਂ ਜੀ ਜੀ।
ਦੇਖੋ ਜੀ, ਇਹ ਭਾਜੀ ਆਪਾਂ ਚੌਂਤੀ ਸੌ ਦੇਣਾ ਪੰਦਰਾਂ ਸੌ ਰੁਪਏ ਦਾ ਭਾਜੀ।
ਇਹ ਪੰਦਰਾਂ ਸੌ ਰੁਪਏ ਦੇ ਦੇਣਾ ਜੀ।
ਚੁੰਨੀ ਦੇਖਿਓ ਪਹਿਲਾਂ ਭਾਜੀ।
ਉਹ ਜਾਲ ਚੁੰਨੀ ਨੂੰ ਆਪਾਂ ਕਹਿ ਲਈਏ ਜੀ।
ਹਾਂਜੀ ਹਾਂਜੀ, ਆਹ ਲਓ, ਔਰਗੈਂਜਾ ਸੂਟ ਭਾਜੀ, ਔਰ ਇਹਨਾਂ ਔਰਗੈਂਜਾ, ਵਿਸਕੋਸ ਔਰਗੈਂਜਾ, ਗਲਾ ਕੱਢਿਆ, ਘੇਰਾ ਕੱਢਿਆ, ਬਾਜੂ ਕੱਢੀ ਆ, ਪਹੁੰਚਾ ਕੱਢਿਆ, ਸ ਚੁੰਨੀ ਭਾਜੀ ਪੂਰੀ ਹੈਵੀ ਹੈ ਜੀ।
ਜੀ ਜੀ ਜੀ। ਓਕੇ, ਬਿਲਕੁਲ ਜੀ। ਹਾਂ ਜੀ ਜੀ ਜੀ। ਬਿਲਕੁਲ।
ਆਹ ਦੇਖੋ ਭਾਜੀ ਚੁੰਨੀ।
ਜੀ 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 ਜੀ। ਚੁੰਨੀ ਵੀ ਐ ਭਰਵੀਂ।
ਭਾਜੀ ਸੂਟ ਦਾ ਰੇਟ ਸੀ ਤਿੰਨ ਹਜ਼ਾਰ ਰੁਪਈਆ, ਦਵਾਂਗੇ ਤੇਰਾਂ ਸੌ ਰੁਪਏ ਦਾ ਜੀ।
ਹਾਂ ਹਾਂ। ਤੇਰਾਂ ਸੌ ਰੁਪਏ ਦਾ। ਅੱਛਾ, ਇਹ ਦੁਪੱਟਾ ਵੀ ਮੈਂ ਦੇ ਦਾਂ, ਔਰਗੈਂਜ਼ਾ ਦਾ ਹੀ ਹੈ ਨਾ ਨਾਲ?
ਭਾਜੀ ਔਰਗੈਂਜਾ ਹੀ ਔਰਗੈਂਜਾ, ਰੰਗ ਜਿੰਨੇ ਮਰਜ਼ੀ, ਇਹ ਬਚਿਆ ਹੋਇਆ ਮਾਲ ਨਹੀਂ ਹੈਗਾ।
ਹਾਂ ਹਾਂ।
ਇੱਕ ਵਾਰ ਫੇਰ ਕਹੇ ਨਾ, ਸਾਰਾ ਸਟਾਕ ਇਕੱਠਾ ਚੱਕਿਆ ਆਪਾਂ, ਇਕੱਠਾ ਹੀ ਵੇਚਣਾ ਵਾ।
ਬਿਲਕੁਲ ਜੀ। ਹਾਂ ਹਾਂ।
ਜਿਹਨਾਂ ਲੋੜ ਆ ਵੇਚਣ ਵਾਸਤੇ ਉਹ ਵੀ ਲੈ ਜਾਓ ਤੇ ਆਪਣਾ ਵਿਆਹ ਸਣਾ ਉਹ ਵੀ ਲੈ ਜਾਓ। ਆਹ ਦੇਖੋ, ਆਹ ਲਓ ਜੀ, ਫਿਊਜ਼ਨ ਕੱਪੜਾ ਭਾਜੀ, ਇਹ ਲੋਕਾਂ ਨੇ ਦੇਖਿਆ ਵੀ ਹੈ ਨਹੀਂ।
ਬਿਲਕੁਲ ਜੀ। ਜੀ ਜੀ।
ਆਹ ਦੇਖੋ, ਆਹ ਲਓ, ਛੱਬੀ ਸੌ ਸੂਟ ਭਾਜੀ, ਲੈ ਜਾਓ ਹਜ਼ਾਰ ਰੁਪਏ ਦਾ, ਹਜ਼ਾਰ ਰੁਪਏ ਦਾ ਭਾਜੀ, ਹਜ਼ਾਰ ਰੁਪਏ ਦਾ।
ਹਾਂ, ਇਹ ਨਵਾਂ ਆ ਗਿਆ ਜੀ। ਜੀ ਜੀ। ਬਿਲਕੁਲ ਜੀ। ਇਹ ਵੀ ਹਜ਼ਾਰ ਰੁਪਏ ਦਾ ਲੈ ਜੀ ਜੀ। ਮਤਲਬ ਕੱਪੜਾ ਚਾਹੇ ਨਵਾਂ ਆਇਆ ਹੋਵੇ, ਬਾਕੀ ਸਟਾਕ ਤੇ ਚਲੋ ਨਵਾਂ ਹੀ ਹੈ, ਇਹ ਵੀ ਆਪਾਂ ਹਜ਼ਾਰ ਰੁਪਏ 'ਚ ਦੇ ਦੇਣਾ।
ਹਾਂਜੀ ਹਾਂਜੀ, ਸਾਰੇ ਭਾਜੀ ਇਹ ਕੱਪੜੇ ਬਾਜ਼ਾਰ 'ਚ ਆਏ ਹੀ ਨਹੀਂ, ਸਟਾਕ ਸਾਰੇ ਹੀ ਨਵਾਂ ਆਪਣੇ ਕੋਲ।
ਹਾਂ। ਵਾਹ ਜੀ ਵਾਹ।
ਕੋਟਨ ਦੇ ਵੀ ਡਿਸਕਾਊਂਟ ਆ, ਔਰਗੈਂਜਾ ਡਿਸਕਾਊਂਟ ਆ ਭਾਜੀ। ਆਹ ਲਓ, ਸੈਂਤੀ ਸੌ ਭਾਜੀ, ਪੰਦਰਾਂ ਸੌ ਦੇ ਦਾਂਗੇ ਜੀ।
ਜੀ ਜੀ ਜੀ। ਹਾਂਜੀ। ਇਹ ਪੰਦਰਾਂ ਸੌ ਦੇ ਦਾਂਗੇ ਭਰਵਾਂ ਸੂਟ, ਜਿਹਨੂੰ ਆਪਾਂ ਹੈਂਡ ਵਰਕ ਵਾਲਾ ਕਹਿ ਲਈਏ।
ਭਾਜੀ organza, pure organza, viscose organza, glass organza. ਪਰ ਮੇਰੀ ਇੱਕ ਗੱਲ ਆ, ਦੁਕਾਨਦਾਰ ਵੀ ਤਕਲੀਫ ਨਾ ਕੋਈ ਮੰਨਿਓ, ਇਹ ਸਿਰਫ ਆਪਾਂ ਪਿਆਰ, ਤੁਹਾਡੇ ਪਿਆਰ ਨਾਲ ਹੀ ਲਾ ਰਹੇ ਹਾਂ ਆਪਾਂ।
ਬਿਲਕੁਲ ਜੀ। ਹਾਂ।
ਸਟਾਕ ਕਲੀਅਰ ਕਰ ਰਹੇ, ਸਟਾਕ ਕਲੀਅਰ ਕਰ ਰਹੇ ਹਾਂ, ਕਿਸੇ ਨੇ ਗੁੱਸਾ ਨਹੀਂ ਕਰਨਾ ਮੇਰੇ ਵੀਰ ਨੇ।
ਬਿਲਕੁਲ ਜੀ। ਬਿਲਕੁਲ ਜੀ।
ਇਹ ਰੇਟ ਅਸੀਂ ਆਪਣੀ ਖੁਸ਼ੀ ਨਾਲ ਦੇ ਰਹੇ ਹਾਂ, ਗਾਹਕਾਂ ਦਾ ਫਾਇਦਾ ਦੇ ਰਹੇ ਹਾਂ ਆਪਾਂ।
ਹਾਂ। ਵਾਹ ਜੀ ਵਾਹ,
ਪੰਦਰਾਂ ਸੌ ਦਾ ਕੋਈ ਦੇ ਕੇ ਦਿਖਾ ਦੇਵੇ ਤਾਂ ਮੰਨੀਏ ਜੀ। ਆਹ ਦੇਖੋ ਜੀ, ਇੱਕ ਚੀਜ਼ ਹੋਰ ਭਾਜੀ, ਇੱਕ ਆਖਰੀ ਵੀਡੀਓ ਅੱਜ ਦਾ ਡਿਜ਼ਾਈਨ ਦੇਖੋ ਜੀ।
ਕਿਆ ਬਾਤ। ਜੀ ਜੀ।
ਆਹ ਦੇਖੋ ਵੀਰੇ ਡਿਜ਼ਾਈਨ ਜੀ, ਇਹ ਵੀਰੇ ਮਾਊਸ ਕਲਰ ਦਾ ਬਹੁਤ ਸੋਹਣਾ, ਦਿਖਾਇਓ ਕਹਿੰਦਾ ਨੇੜੇ ਦਿਖਾਇਓ।
ਹਾਂ ਹਾਂ। ਓਕੇ, ਮਾਊਸ ਕਲਰ ਦੇ ਵਿੱਚ ਆ ਗਿਆ ਜੀ।
ਆਹ ਦੇਖੋ ਵੀਰੇ,
ਅੱਛਾ, ਇਹ ਤੇ ਇਹ ਮਤਲਬ ਹੈਂਡ ਵਰਕ ਹੈ, ਜਗਮਗ ਵੀ ਪੂਰਾ ਕਰ ਰਿਹਾ ਨਾ ਜੀ।
ਭਾਜੀ ਸਲਵਾਰ ਕੱਢੀ ਹੋਇਆ ਸੂਟ, ਮਾਊਸ ਕਲਰ, ਪਿਓਰ ਔਰਗੈਂਜਾ।
ਓਹ ਜੀ ਜੀ ਜੀ।
ਲੋ ਵੀਰੇ, ਇਹ ਸੂਟ ਵੀਰੇ ਬਾਜ਼ਾਰ 'ਚ ਸੂਟ ਅਠਾਈ ਸੌ ਰੁਪਏ, ਤਿੰਨ ਹਜ਼ਾਰ ਰੁਪਏ ਦਾ, ਰੰਗ ਜਿਵੇਂ ਤਿੰਨ ਤੋਂ ਚਾਰ।
ਓਹ ਵਾਹ ਜੀ ਵਾਹ। ਹਾਂ ਹਾਂ। ਚਾਰ ਆ ਜਾਣਗੇ ਜੀ।
ਇਹ ਤੁਹਾਨੂੰ ਭਾਈ ਸੂਟ ਦੇ ਦਾਂਗੇ ਸਿਰਫ ਆਪਾਂ ਸਾਢੇ ਗਿਆਰਾਂ ਸੌ ਰੁਪਏ ਜੀ।
ਸਾਢੇ ਗਿਆਰਾਂ ਸੌ ਰੁਪਏ ਦਾ, ਕੰਟਰਾਸਟ ਨਾਲ ਸਾਰਿਆਂ ਦੇ ਤੁਹਾਨੂੰ ਸਲਵਾਰਾਂ ਆਣਗੀਆਂ ਨਾ ਜੀ।
ਬਿਲਕੁਲ ਬਿਲਕੁਲ ਭਾਜੀ, ਇਹ ਸੂਟ ਤੁਹਾਨੂੰ ਬਾਜ਼ਾਰੋਂ ਇਸ ਰੇਟ ਤੋਂ ਨਾ ਕੋਈ ਦੇ ਸਕਦਾ, ਨਾ ਕਿਸੇ ਨੇ ਤੁਹਾਡੀ ਗੱਲ ਮੰਨਣੀ ਆ ਭਾਜੀ।
ਇਹ ਚਾਹੇ ਫੈਕਟਰੀ ਰੇਟਾਂ ਤੇ ਜਿੱਥੇ ਬਣਦੇ ਉੱਥੇ ਵੀ ਚੱਲ ਜਾਓ, ਤਾਂ ਵੀ ਨਹੀਂ ਮਿਲਣਾ ਜੀ।
ਫੈਕਟਰੀ ਫੂਟਰੀ ਭਾਜੀ ਇਹ ਸਿਰਫ ਆਪਾਂ ਆਪਣੀ ਖੁਸ਼ੀ ਨਾਲ ਲਾਈ ਆ ਕਲੀਅਰ ਸੇਲ ਮੇਲਾ, ਬਸ ਫੈਕਟਰੀ ਦੇ ਰੇਟ ਨਹੀਂ ਹੈਗੇ, ਨਾ ਕਿਸੇ ਨੂੰ ਮਿਲਣੇ ਆ, ਨਾ ਕਿਸੇ ਨੂੰ ਆਣੇ ਆ। ਇਹ ਸਿਰਫ ਪੰਦਰਾਂ ਦਿਨ ਲਈ ਇੱਕੋ ਬੇਨਤੀ ਦੁਬਾਰਾ ਕਰਦਾ ਆ, ਪਹਿਲਾਂ ਮੇਰਾ ਵੀਰਾ ਹੁਣ ਜਲਦੀ ਆਓ, ਇਹ ਨਾ ਪੁੱਛੋ ਵੀ ਕਦੋਂ ਤੱਕ ਆ, ਇਹ ਬਸ ਹੁਣ ਤੱਕ ਹੀ ਹੈ ਜੀ, ਜਿਨ੍ਹਾਂ ਨੇ ਪਿਆ ਉਸ ਤੱਕ ਹੀ ਆ।
ਵਾਹ ਜੀ ਵਾਹ।
ਜਲਦੀ ਜਲਦੀ ਆ ਜਾਓ ਬਸ ਬਸ ਬਸ।
ਮਤਲਬ ਜਦੋਂ ਸੁਣ ਲਿਆ ਉਦੋਂ ਹੀ ਆ ਜਾਓ ਤੁਸੀਂ।
ਐਡਰੈਸ ਨੋਟ ਕਰ ਲਓ, ਬੱਸ ਸਟੈਂਡ ਰੋਡ, ਨੇੜੇ ਸਰਕਾਰੀ ਹਸਪਤਾਲ ਮਾਛੀਵਾੜਾ ਜੀ, ਗੇਟਾਂ ਦੇ ਕੋਲ ਦੁਕਾਨ ਆ ਆਪਣੀ, ਮਾਛੀਵਾੜਾ ਸ਼ਹਿਰ ਹੈ ਜੀ। ਦੁਕਾਨ ਦਾ ਨਾਮ ਹੈ ਮਾਣੇ ਦੀ ਹੱਟੀ ਤੇ ਮੋਬਾਈਲ ਨੰਬਰ ਨੋਟ ਕਰੋ ਇਕਿਆਸੀ ਚਾਰ ਪੈਂਹਠ ਬਾਰਾਂ ਸੱਤ ਸੌ, ਮਾਣੇ ਦੀ ਹੱਟੀ, ਇਕਿਆਸੀ ਚਾਰ ਪੈਂਹਠ ਬਾਰਾਂ ਸੱਤ ਸੌ। ਸਤਿ ਸ਼੍ਰੀ ਅਕਾਲ ਜੀ।